ਕੋਈ ਸਿਫਾਰਿਸ਼ ਦੀ ਲੋੜ ਨਾ, ਕਿਸੇ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਾ, ਬਾਹਰ ਕਿਸੇ ਨੂੰ ਪੈਸੇ ਦੇਣ ਦੀ ਲੋੜ। ਇੱਥੇ ਆਓ, ਚੁੱਪ ਕਰਕੇ ਆਪਣੇ ਕਾਗਜ਼ ਸਹੀ ਰੱਖੋ, ਤਹਿਸੀਲਦਾਰ ਸਾਹਿਬ ਕੋਲ ਬੈਠੋ। ਇਹਨਾਂ ਨੇ ਸਿਰਫ ਸਹੀ ਚੀਜ਼ ਦੇਖਣੀ ਆ ਤੇ ਸਹੀ ਕੰਮ ਹੀ ਕਰਨਾ। ਇਹ ਤਾਂ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਨੇ ਸਾਰੇ ਪੰਜਾਬ ਵਾਸਤੇ ਵੀ ਅਫਸਰ ਕੰਮ ਕਿੱਦਾਂ ਕਰਦੇ ਆ ਤੇ ਕਿੱਦਾਂ ਕਰਨਾ ਚਾਹੀਦਾ। ਇਹੋ ਜਿਹੇ ਹੀਰੇ ਤਹਿਸੀਲਦਾਰ, ਇਹੋ ਜਿਹੇ ਹੀਰੇ ਬੰਦੇ, ਹੀਰੇ ਅਫਸਰ, ਜ਼ਰੂਰੀ ਨਹੀਂ ਵੀ ਇਹ ਤਹਿਸੀਲਦਾਰ, ਇਹ ਡੀਸੀ ਹੋਣ, ਇਹ ਐਸਐਸਪੀ ਹੋਣ, ਕਿਸੇ ਵੀ ਅਹੁਦੇ ਤੇ ਚੱਲ ਜਾਣ, ਇਹਨਾਂ ਤੋਂ ਕੰਮ ਵਧੀਆ ਮੈਂ ਨਹੀਂ ਸਮਝਦਾ ਕੋਈ ਕਰ ਸਕਦਾ।
ਸਵਾਲ ਇਦਾਂ ਵੀ ਆਪਣੇ ਤੋਂ ਜੂਨੀਅਰ ਜਿਹੜਾ ਸਟਾਫ ਹੈ, ਉਹ ਤਾਂ ਆਪਣੇ ਹੁਕਮ ਦੇ ਵਿੱਚ ਹੀ ਚੱਲਣਾ, ਤੇ ਤੁਹਾਡੇ ਤੋਂ ਸੀਨੀਅਰ ਵੀ ਉੱਤੇ ਅਫਸਰ ਹੋਣਗੇ, ਤੇ ਕੋਈ ਦਿੱਕਤ ਵੀ ਆ ਰਹੀ ਹੈ ਇਸ ਕੰਮ ਦੇ ਵਿੱਚ?
ਹਾਂ
ਕੋਈ ਤਾਂ ਕਹਿੰਦਾ ਹੋਗਾ, ਯਾਰ ਤੂੰ ਆ ਕੀ ਕੰਮ ਫੜਿਆ ਹੈ, ਸਾਨੂੰ ਵੀ ਔਖਾ ਹੋ ਗਿਆ, ਕਿਉਂਕਿ ਸਿਸਟਮ ਦਾ ਜਿਹੜਾ ਚੱਲ ਰਿਹਾ ਨਾ, ਉਹਨੂੰ ਚੇਂਜ ਕਰਨਾ ਬੜਾ ਔਖਾ ਅੱਜ ਦੇ ਸਮੇਂ ਦੇ ਵਿੱਚ, ਤੇ ਦਿੱਕਤਾਂ ਪਰੇਸ਼ਾਨੀਆਂ ਤਾਂ ਆਉਂਦੀਆਂ ਹੀ ਨੇ ਜਦੋਂ ਬੰਦਾ ਸਹੀ ਰਾਹ ਤੇ ਤੁਰਦਾ। ਇਹਦੇ ਬਾਰੇ ਥੋੜਾ ਜਿਹਾ ਦੱਸੋ।
ਹਾਂ ਜੀ ਜੀ ਮੈਂ ਇੱਥੇ ਨਾ ਦੱਸਣਾ ਚਾਹੁੰਦਾ ਆ ਸਾਰੀ ਪਟਿਆਲੇ ਦੀ ਸੰਗਤ ਨੂੰ।
ਜਿਹੜੀ ਰਿਸ਼ਵਤਖੋਰੀ ਹੈ ਨਾ, ਭ੍ਰਸ਼ਟਾਚਾਰ ਹੈ, ਕਿਤੇ ਨਾ ਕਿਤੇ ਜਨਤਾ ਵੀ ਉਹਦੀ ਓਨੀ ਹੀ ਕਸੂਰਵਾਰ ਹੈ ਜਿੰਨਾ ਕਿ ਕਿਸੇ ਸੀਟ ਤੇ ਬੈਠਾ ਬੰਦਾ ਜਦੋਂ ਕੋਈ ਗਲਤ ਕੰਮ ਕਰਦਾ। ਕਿਉਂ? ਕਿਉਂਕਿ ਜਦੋਂ ਕੀ ਕਮੀ ਘਟਤੀ ਨਾ ਕਿਸੇ ਅਫਸਰ ਨੇ ਵੀ ਤੇਰਾ ਕਾਗਜ਼ ਘੱਟ ਹੈ, ਅਗਲਾ ਕਹਿੰਦਾ ਯਾਰ ਦੱਸੋ ਖਰਚਾ ਕਿੰਨਾ, ਅਗਲਾ ਮੂਹਰੋਂ ਆਫਰ ਕਰਦਾ ਬੰਦਾ ਵੀ ਪੈਸੇ ਲੈ ਲਓ, ਮੇਰਾ ਕੰਮ ਕਰ ਦਿਓ। ਤੇ ਫਿਰ ਜਨਤਾ ਵੀ ਹੋਈ ਨਾ ਓਨੀ ਹੀ ਕਸੂਰਵਾਰ।
ਸ਼ਾਮ ਨੂੰ ਮੈਂ ਪਰਸੋਂ ਚੌਥੇ ਰਜਿਸਟਰੀ ਕਰਾਈ ਇੱਥੋਂ, ਸ਼ਾਮ ਨੂੰ ਪੰਜ ਵਜੇ ਤੱਕ ਬੈਠੇ ਆ। ਪੰਜ ਵਜੇ ਤੱਕ ਸਾਰੇ ਦਾ ਸਾਰਾ ਸਟਾਫ ਇੱਥੇ ਹੀ ਸੀ, ਸਾਰੇ ਆਪਣੀ ਸੀਟਾਂ ਤੇ ਬੈਠੇ ਆ। ਕਿਸੇ ਨੂੰ ਜੋ ਮਰਜ਼ੀ ਕੁਐਰੀ ਪੁੱਛ ਲਓ, ਕੋਈ ਖਿੱਚਦਾ ਨਹੀਂ, ਜਿੰਨੀ ਮਰਜ਼ੀ ਵਾਰੀ ਪੁੱਛ ਲਓ ਵੀ ਸਰ ਇੱਦਾਂ ਆਹ ਡਾਕੂਮੈਂਟ ਠੀਕ ਹੈ, ਜਿਹਨੂੰ ਮਰਜ਼ੀ ਚੈੱਕ ਕਰਾ ਲਓ। ਸਾਰੇ ਆਪਣੇ ਕੰਮ ਦੇ ਵਿੱਚ ਪੂਰੇ ਮਾਹਿਰ ਨੇ। ਮੈਂ ਤਾਂ ਇਹੀ ਕਹਿਣਾ, ਇਹ ਜਿਹੜੀ ਮੁਹਿੰਮ ਹੈ ਨਾ ਪੰਜਾਬ ਇਮਾਨਦਾਰ ਪੰਜਾਬ, ਇਹਦੀ ਲੋੜ ਨਹੀਂ ਪੰਜਾਬ ਨੂੰ ਜਦ ਇਹੋ ਜਿਹੇ ਅਫਸਰ ਆ ਜਾਣ, ਇਮਾਨਦਾਰੀ ਤਾਂ ਆਪੇ ਆ ਜਾਣੀ ਆ।
ਇਸ ਜਨਤਾ ਨੂੰ ਵੀ ਪਹਿਲਾਂ ਸਮਝਣਾ ਪਊਗਾ ਵੀ ਮੇਰੇ ਕੋਲ ਪੈਸਾ ਕੋਈ ਫਾਲਤੂ ਨਹੀਂ ਹੈ, ਤੇ ਜੇ ਕੋਈ ਡਾਕੂਮੈਂਟਸ ਦੀ ਕਮੀ ਹੈ ਮੈਂ ਪੂਰਾ ਕਰਾਂ ਤਾਂ ਮੈਨੂੰ ਪੈਸੇ ਦੇਣ ਦੀ ਲੋੜ ਹੀ ਨਹੀਂ। ਤੇ ਸਿਸਟਮ ਜਿਵੇਂ ਕਿ ਭਾਈ ਸਾਹਿਬ ਦੱਸ ਰਹੇ ਨੇ ਵੀ ਸਾਰਾ ਪੰਜਾਬ ਹੀ ਸਾਡਾ ਇਮਾਨਦਾਰ ਹੈ, ਬਸ ਹਰ ਇੱਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ।
ਸਿਸਟਮ ਨੂੰ ਸੁਧਾਰ ਜਿਹੜੇ ਜ਼ਿੰਮੇਵਾਰ ਸੀਟਾਂ ਤੇ ਬੈਠੇ ਉਹਨਾਂ ਨੇ ਕਰਨਾ, ਭਾਵੇਂ ਵੱਡੀ ਸੀਟ ਆ ਭਾਵੇਂ ਛੋਟੀ ਸੀਟ ਆ, ਉਹ ਆਪਦੀ ਜ਼ਿੰਮੇਵਾਰੀ ਸਾਂਭਦੇ ਆ ਤਾਂ ਉਹ ਸੁਧਾਰ ਹੋ ਜਾਊਗਾ ਪੰਜਾਬ ਦਾ। ਜੇ ਨਹੀਂ ਆਪਣੀ ਜ਼ਿੰਮੇਵਾਰੀ ਸਾਂਭਣੀ ਤਾਂ ਆਹ ਜਿਹੜੀ ਸੀਟ ਆ ਨਾ, ਬਹੁਤ ਹੌਟ ਸੀਟ ਆ ਇਹ। ਹੌਟ ਸੀਟ ਕਿੱਦਾਂ, ਇੱਥੇ ਬਹਿਣਾ ਕੋਈ ਸੌਖਾ ਨਹੀਂ, ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਆ, ਬਹੁਤ ਪ੍ਰੈਸ਼ਰ ਹੁੰਦੇ ਨੇ। ਹੁਣ ਪਬਲਿਕ ਕਹਿੰਦੀ ਆ ਵੀ ਮੇਰਾ ਕੰਮ ਪਹਿਲਾਂ, ਹਰ ਕਿਸੇ ਨੂੰ ਹੁੰਦਾ ਮੈਂ ਛੇਤੀ ਵਿਹਲਾ ਹੋ ਜਾ, ਮੈਂ ਛੇਤੀ ਵਿਹਲਾ ਹੋ ਜਾ। ਹਾਂ, ਇੱਕ ਸਰਕਾਰ ਨੇ ਟੋਕਨ ਸਿਸਟਮ ਚਲਾਇਆ, ਉਹਨੂੰ ਫੋਲੋ ਕਰਨਾ ਵੀ ਬਹੁਤ ਵੱਡੀ ਗੱਲ ਆ।
ਜਿਹੜੇ ਬਾਕੀ ਵੀ ਕਿਸੇ ਅਫਸਰ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਇੱਕ ਸੈਸ਼ਨ ਹੋਣਾ ਚਾਹੀਦਾ, ਕਾਉਂਸਲਿੰਗ ਹੋਣੀ ਚਾਹੀਦੀ ਸਾਰੇ ਆਫੀਸਰਸ ਦੀ, ਜੋ ਮੈਨੂੰ ਲੱਗਦਾ, ਮੇਰਾ ਪਰਸਨਲ ਉਹ ਆ ਰਾਏ ਆਪਣੀ, ਇਹ ਕਾਉਂਸਲਿੰਗ ਹੋਣੀ ਚਾਹੀਦੀ ਹੈ ਸਾਰੇ ਆਫੀਸਰ ਦੀ। ਹਾਂ, ਸਾਰੇ ਆਫੀਸਰਸ ਨੂੰ ਪ੍ਰੋਬਲਮ ਹੈ, ਕਿਹਦਾ ਜੀ ਕਰਦਾ ਵੀ ਕੰਨ ਨੂੰ ਫੋਨ ਲਾ ਲਈਏ, ਕਿਸੇ ਦੀ ਗੱਲ ਸੁਣੀਏ ਆਪਾਂ। ਤੇ ਕੰਮ ਸਹੀ ਤਰੀਕੇ ਨਾਲ ਕਰੋ। ਕੰਮ ਸਹੀ ਤਰੀਕੇ ਨਾਲ ਕਰਨਾ ਵੀ ਬਹੁਤ ਔਖਾ ਅੱਜ ਦੀ ਡੇਟ 'ਚ। ਇਹ ਕਰਦੇ ਨੇ, ਇਹ ਐਗਜ਼ਾਮਪਲ ਸੈੱਟ ਕਰਦੇ ਆ ਇਹ। ਇਹਨਾਂ ਇਹਨਾਂ ਦੇ ਨਾਲ ਵੀ ਕੋਈ ਜੇ ਕਿਸੇ ਭੈਣ ਭਰਾ ਨੂੰ ਕੋਈ ਤਕਲੀਫ ਹੁੰਦੀ, ਇਹਨਾਂ ਨਾਲ ਰਾਬਤਾ ਕਰੋ, ਇਹ ਦੱਸਣਗੇ ਵੀ ਕਿੱਦਾਂ ਪ੍ਰੈਸ਼ਰ ਹੈਂਡਲ ਕਰਨਾ। ਇੰਨਾ ਪ੍ਰੈਸ਼ਰ ਹੈਂਡਲ ਕਰਨਾ ਸੌਖਾ ਨਹੀਂ ਹੈ।
ਅਸੀਂ ਆਏ ਹੋਏ ਹਾਂ ਰਜਿਸਟਰੀ ਕਰਾਉਣ ਵਾਸਤੇ ਪਟਿਆਲੇ, ਤੇ ਆਪਣੇ ਤਹਿਸੀਲਦਾਰ ਸਾਹਿਬ ਨੇ ਚਰਨਜੀਤ ਚੰਨੀ ਜੀ। ਮੈਂ ਯਾਨੀ ਕਿ ਡੀਲਰ ਹਾਂ ਸਨੌਰ ਤੋਂ। ਤਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਮਾਨਦਾਰ ਤਹਿਸੀਲਦਾਰ ਸਾਹਿਬ ਦੇਖੇ ਨੇ ਵੀ ਜਿੱਥੇ ਸਾਨੂੰ ਰਜਿਸਟਰੀ ਕਰਾਉਣ ਲੱਗਿਆਂ ਕੋਈ ਪੈਸੇ ਨਹੀਂ ਦੇਣੇ ਪੈਂਦੇ। ਜਿਵੇਂ ਇੱਕ ਪਰਸੈਂਟ ਲੱਗਦਾ ਸੀ ਜਾਂ ਪੰਜਾਹ ਪੈਸੇ ਲੱਗਦੇ ਸੀ, ਉਹ ਸਾਨੂੰ ਨਹੀਂ ਦੇਣੇ ਪੈਂਦੇ। ਯਾਨੀ ਕਿ ਮੈਂ ਬਿਲਕੁਲ ਸੰਤੁਸ਼ਟ ਹਾਂ ਵੀ ਪੈਸੇ ਦੇਣੇ ਪੈਂਦੇ। ਇੱਕ ਜਿਵੇਂ ਚਲੋ ਟਾਈਮ ਤਾਂ ਥੋੜ੍ਹਾ ਜਿਹਾ ਲੱਗਦਾ ਹੀ ਹੈ, ਜਿਵੇਂ ਆਪਾਂ ਕਹਿੰਦੇ ਆ ਵੀ ਸਿਸਟਮ ਨੂੰ ਆਪਾਂ ਇਸ ਤੋਂ ਬਾਹਰ ਨਿਕਲਣਾ ਹੈ। ਤੇ ਇੱਕ ਮੇਰੀ ਸੀ ਐਮ ਸਾਹਿਬ ਨੂੰ, ਭਗਵੰਤ ਸਾਹਿਬ ਨੂੰ, ਭਗਵੰਤ ਸਿੰਘ ਮਾਨ ਨੂੰ ਬੇਨਤੀ ਹੈ ਵੀ ਜਿਵੇਂ ਤੁਸੀਂ ਇਮਾਨਦਾਰ ਹੋ ਨਾ, ਇਹ ਵੀ ਆਪਣੇ ਤਹਿਸੀਲਦਾਰ ਸਾਹਿਬ ਪਹਿਲੀ ਵਾਰੀ ਨੇ ਮੇਰੀ ਜ਼ਿੰਦਗੀ 'ਚ ਕਿ ਵੀ ਇਮਾਨਦਾਰ ਤਹਿਸੀਲਦਾਰ ਸਾਹਿਬ ਪਟਿਆਲੇ ਆਏ ਨੇ, ਤੇ ਮੈਂ ਇਹਨਾਂ ਦੇ ਕੰਮ ਤੋਂ ਸੰਤੁਸ਼ਟ ਹਾਂ। ਯਾਨੀ ਕਿ ਡੀਲਰ ਹੋਣ ਦੇ ਨਾਤੇ ਮੈਂ ਕਹਿੰਦਾ ਵੀ ਸੰਤੁਸ਼ਟ ਹਾਂ, ਕਿਉਂਕਿ ਪਹਿਲੋਂ ਜਿਹੜਾ ਸੀ ਜਿਵੇਂ ਇਹਨਾਂ ਦੇ ਆਉਣ ਕਰਕੇ ਨਾ ਜਿਹੜੀ ਰਿਸ਼ਵਤ ਲੱਗਦੀ ਸੀ ਉਹ ਬਹੁਤ ਘੱਟ ਗਈ ਹੈ। ਯਾਨੀ ਕਿ ਇਹਨਾਂ ਇਹ ਤਾਂ ਬਹੁਤ ਵਧੀਆ, ਇੰਨੇ ਇਮਾਨਦਾਰ ਨੇ ਵੀ ਯਾਨੀ ਕਿ ਵਿਚਾਰੇ ਜਿਵੇਂ ਵੀ ਕਰਦੇ ਨੇ ਕੰਮ ਕਰੀ ਜਾਂਦੇ ਨੇ। ਤੇ ਹੁਣ ਨਵੇਂ ਹੋਣ ਕਰਕੇ ਥੋੜ੍ਹਾ ਜਿਹਾ ਚਲੋ ਟਾਈਮ ਲੱਗਦਾ, ਪਬਲਿਕ ਥੋੜ੍ਹਾ ਜਿਹਾ ਕਹਿੰਦੀ ਵੀ ਟਾਈਮ ਲੱਗਦਾ, ਟਾਈਮ ਤਾਂ ਫਿਰ ਲੱਗਦਾ ਹੀ ਕਿਸੇ ਕੰਮ ਨੂੰ। ਬਸ ਇੰਨਾ ਹੀ ਕਹਿੰਦਾ, ਧੰਨਵਾਦ ਜੀ, thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khalsa Prachar Mission YouTube channel ਤੇ ਸਵਾਗਤ ਹੈ ਜੀ। ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੀ ਹੈ, ਇਸ ਚੈਨਲ ਦੇ ਉੱਤੇ ਅਲੱਗ-ਅਲੱਗ ਸ਼ਖਸੀਅਤਾਂ ਆਪ ਜੀ ਦੇ ਰੂਬਰੂ ਕਰਦੇ ਰਹੀਦਾ ਹੈ ਅਲੱਗ-ਅਲੱਗ podcast ਦੇ ਵਿੱਚ। ਤੇ ਅੱਜ ਜਿਹੜੀ ਸ਼ਖਸੀਅਤ ਤੁਹਾਡੇ ਸਾਹਮਣੇ ਕਰ ਰਹੇ ਹਾਂ ਅਸੀਂ, ਅੱਜ ਸਪੈਸ਼ਲ ਅਸੀਂ ਇਹਨਾਂ ਕੋਲ ਪਹੁੰਚੇ ਹਾਂ ਇਹਨਾਂ ਦੇ ਕਾਰਜਕਾਰੀ ਸਥਾਨ ਦੇ ਉੱਤੇ, ਤੇ ਮੇਰੀ ਮੁਰਾਦ ਹੈ ਜੀ ਸਾਡੇ ਪਟਿਆਲੇ ਦੀ ਸ਼ਾਨ ਨਾਇਬ ਤਹਿਸੀਲਦਾਰ ਸਰਦਾਰ ਚਰਨਪ੍ਰੀਤ ਸਿੰਘ ਜੀ, ਜੋ ਕਿ ਆਪਣੀ ਪ੍ਰੋਫੈਸ਼ਨਲ ਸੀਟ ਦੇ ਉੱਤੇ ਬੈਠੇ ਨੇ, ਤੇ ਇਹਨਾਂ ਕੋਲ ਰਜਿਸਟਰੀ ਕਰਾਉਣ ਲਈ ਅਸੀਂ ਵੀ ਆਏ ਸੀ ਤੇ ਹੋਰ ਵੀ ਸੱਜਣ ਪਹੁੰਚੇ ਨੇ, ਤੇ ਸਾਰੀ ਟੀਮ ਇਹਨਾਂ ਦੀ ਤੁਸੀਂ ਦੇਖ ਰਹੇ ਹੋ ਬੈਠੀ ਹੈ। ਤੇ ਇੱਕ ਵੱਖਰਾ ਹੀ ਮਾਹੌਲ ਸਾਨੂੰ ਇੱਥੇ ਦੇਖਣ ਨੂੰ ਮਿਲਿਆ, ਜੋ ਕਿ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਐਕਸਪੀਰੀਅੰਸ ਇਹ ਹੋਇਆ, ਤੇ ਸਾਡਾ ਮਨ ਕੀਤਾ ਕਿ ਆਪ ਜੀ ਦੇ ਰੂਬਰੂ ਵੀ ਕੀਤਾ ਜਾਏ, ਕਿਉਂਕਿ ਅਰਦਾਸ ਦੇ ਵਿੱਚ ਅਸੀਂ ਰੋਜ਼ ਮੰਗਦੇ ਹਾਂ, ਜਦੋਂ ਅਰਦਾਸ ਕਰੀਦਾ ਗੁਰੂ ਸਾਹਿਬ ਦੇ ਸਾਹਮਣੇ ਤੇ ਅਖੀਰ ਤੇ ਕਹੀਦਾ ਕਿ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ, ਇਹੋ ਜਿਹੇ ਗੁਰਮੁਖ ਪਿਆਰੇ ਸਾਨੂੰ ਮਿਲਾਈ ਜਿਹਨੂੰ ਮਿਲਦਿਆਂ ਸਾਰ ਤੇਰਾ ਨਾਮ ਸਾਨੂੰ ਚੇਤੇ ਆ ਜਾਏ। ਤੇ ਉਹੋ ਜਿਹੇ ਗੁਰਮੁਖ ਪਿਆਰੇ ਸਤਿਗੁਰਾਂ ਨੇ ਸਾਨੂੰ ਮਿਲਾਏ ਤੇ ਸਾਡਾ ਦਿਲ ਕੀਤਾ ਕਿ ਤੁਹਾਡੇ ਨਾਲ ਵੀ ਉਹਨਾਂ ਨੂੰ ਮਿਲਾਇਆ ਜਾਵੇ। ਸੋ ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਸਰ ਤੁਹਾਡਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਬਹੁਤ ਬਹੁਤ ਧੰਨਵਾਦ ਜੀ ਆਪ ਜੀ ਦਾ, ਤੇ ਜੀ ਆਇਆਂ ਨੂੰ ਸਾਡੇ ਦਫ਼ਤਰ ਦੇ ਵਿੱਚ ਤੁਸੀਂ ਆਏ ਹੋ। ਬਹੁਤ ਬਹੁਤ ਸਾਰਿਆਂ ਦਾ ਤੁਹਾਡਾ ਜੀ ਆਇਆਂ ਨੂੰ ਅਸੀਂ ਸਵਾਗਤ ਕਰਦੇ ਹਾਂ ਸਾਰੀ ਟੀਮ ਵੱਲੋਂ।
ਧੰਨਵਾਦ ਤੁਹਾਡਾ।
ਤੇ ਮੈਂ ਦੱਸਣਾ ਚਾਹਾਂਗਾ ਕਿ ਭਾਈ ਸਾਹਿਬ bhai ravinder singh ji raj ਹੁਣੀ ਜਿੱਥੇ ਕਿ ਗੁਰਬਾਣੀ ਦਾ ਗਾਇਨ ਕਰਦੇ ਨੇ, ਨਾਲ ਨਾਲ ਇਹ ਵਿੱਦਿਆ ਦਾ ਵੀ ਬੜਾ ਵੱਡਾ ਇਹ ਕਾਰਜ ਚਲਾ ਰਹੇ ਨੇ, ਜਿਹਦੇ ਵਿੱਚ ਕਿ ਗਰੀਬ ਤੇ ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ ਬਿਲਕੁਲ ਫ੍ਰੀ ਐਜੂਕੇਸ਼ਨ, ਬਿਲਕੁਲ ਫ੍ਰੀ ਐਜੂਕੇਸ਼ਨ ਇਹਨਾਂ ਦੇ ਦਿੱਤੀ ਜਾ ਰਹੀ ਹੈ। ਮੈਂ ਖੁਦ ਵੀ ਜਾ ਕੇ ਦਰਸ਼ਨ ਕਰਕੇ ਆਇਆ ਤੇ ਉੱਥੇ ਬੜੇ ਹੀ ਵਧੀਆ ਢੰਗ ਦੇ ਨਾਲ ਉੱਚ ਪੱਧਰੀ ਸਿੱਖਿਆ ਬੱਚਿਆਂ ਨੂੰ ਪ੍ਰਦਾਨ ਕੀਤੀ ਜਾ ਰਹੀ ਹੈ। ਜਿੱਥੇ ਉਹ ਮੈਂ ਦੇਖਿਆ ਕਿ ਬੱਚੇ ਜਦੋਂ ਅਸੀਂ ਜਾਂਦੇ ਹਾਂ ਉੱਥੇ ਉੱਥੇ ਪਹਿਲਾਂ ਬੱਚੇ ਫਤਿਹ ਬੁਲਾਉਂਦੇ ਨੇ, ਨਾਲ ਹੀ ਫਿਰ ਆਧੁਨਿਕ ਜਿਹੜਾ ਆਪਣਾ ਰਿਵਾਜ਼ ਹੈ ਗੁੱਡ ਆਫਟਰਨੂਨ ਜਾਂ ਗੁੱਡ ਮਾਰਨਿੰਗ ਜੋ ਵੀ ਹੈ, ਵੀ ਕਹਿਣ ਤੋਂ ਭਾਵ ਜਿੱਥੇ ਉਹ ਆਪਣੀ ਰੀਤਾਂ ਰਿਵਾਜ਼ਾਂ ਨਾਲ ਜੁੜ ਰਹੇ ਆ, ਆਪਣੇ ਧਰਮ ਨਾਲ ਜੁੜ ਰਹੇ ਆ, ਹਨਾ, ਸੱਭਿਆਚਾਰ ਨਾਲ ਜੁੜ ਰਹੇ ਆ, ਉਹ ਨਾਲ ਹੀ ਉੱਥੇ ਉੱਚ ਪੱਧਰੀ ਸਿੱਖਿਆ ਵੀ ਉਹਨਾਂ ਨੂੰ ਜੋ ਸਮੇਂ ਦੀ ਲੋੜ ਹੈ ਉਹ ਵੀ ਪ੍ਰਦਾਨ ਕੀਤੀ ਜਾ ਰਹੀ ਹੈ। ਇੰਗਲਿਸ਼ ਮੀਡੀਅਮ ਸਕੂਲ ਚਲਾ ਰਹੇ ਨੇ ਬਾਬਾ ਜੀ, ਤੇ ਗਰੀਬ ਪਰਿਵਾਰਾਂ ਦੇ ਲਈ ਜੇ ਇਹ ਇੱਕ ਵਿੱਦਿਆ ਦਾ ਕਾਰਜ ਆਪਾਂ ਇੰਜ ਕਹਿ ਲਈਏ ਉਹਨਾਂ ਦੀ ਸਦਾ ਲਈ ਉਹਨਾਂ ਦਾ ਲੰਗਰ ਦਾ ਪ੍ਰਬੰਧ ਹੋ ਰਿਹਾ, ਤੇ ਇਹਦੇ 'ਚ ਕੋਈ ਅਤਕਥਨੀ ਨਹੀਂ।
ਬਿਲਕੁਲ ਹਾਂਜੀ, ਬਿਲਕੁਲ, ਚਲੋ
ਜਿਵੇਂ ਆਪਾਂ ਕਈ ਵਾਰੀ ਹਨਾ ਕਿਸੇ ਪ੍ਰੋਗਰਾਮ ਤੇ ਲੰਗਰ ਲਾਉਣੇ ਆ, ਕਿਸੇ ਸੜਕ ਤੇ ਕਈ ਵਾਰੀ ਧੱਕੇ ਨਾਲ ਕਈ ਵਾਰੀ ਧੱਕੇ ਨਾਲ ਛਕਾਉਣੇ ਹਨਾ, ਖਾਸ ਤੌਰ ਤੇ ਤੁਸੀਂ ਵੇਖਿਆ ਹੋਊ ਜਿਵੇਂ ਛਬੀਲ ਕਈ ਵਾਰੀ ਆਪਾਂ ਲਾਉਣੇ ਤੇ ਧੱਕੇ ਨਾਲ ਰੋਕ ਰੋਕ ਕੇ ਪਿਆਉਣੀ ਪੈਂਦੀ ਕਈ ਵਾਰੀ।
ਬਿਲਕੁਲ ਹਾਂਜੀ।
ਤੇ ਜੇ ਹਾਂਜੀ
ਮੇਰੇ ਨਾਲ ਖੁਦ ਐਕਸਪੀਰੀਅੰਸ ਹੋਇਆ ਸਰ, ਮੈਨੂੰ ਧੱਕੇ ਨਾਲ ਚਾਰ ਥਾਵਾਂ ਤੋਂ ਛਬੀਲ ਪੀਣੀ ਪੈ ਗਈ, ਧੱਕੇ ਨਾਲ ਉਹ ਪਲਾਈ, ਦੂਏ ਦਿਨ ਦਵਾਈ ਲੈਣੀ ਪੈ ਗਈ,
ਚਲੋ ਚਲੋ ਉਹ ਵੀ ਉਹ ਵੀ ਧੰਨਵਾਦ ਹੈ ਉਹਨਾਂ ਦਾ ਵੀ ਧੰਨਵਾਦ ਹੈ ਜਿਹੜੇ ਇੰਨਾ ਕਰਦੇ ਆ ਉਪਰਾਲਾ, ਕਿਉਂਕਿ ਕਿਉਂਕਿ ਕਈ ਵਾਰੀ ਕੀ ਹੁੰਦਾ ਹੈ ਵੀ ਇੱਕ ਆਪਾਂ ਦੇਖਿਆ ਵੀ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਵੀ ਕੋਈ ਭੁੱਖਾ ਨਹੀਂ ਸੌਂਦਾ ਹੋਵੇ ਕੋਈ, ਗੁਰੂ ਮਹਾਰਾਜ ਦੀ ਤਾਂ ਐਡੀ ਬਖਸ਼ਿਸ਼ ਹੈ ਵੀ ਲੰਗਰਾਂ ਦਾ ਸਦਕਾ ਹੀ, ਉਹ ਵੀ ਬਹੁਤ ਜ਼ਰੂਰੀ ਹੈ।
ਦੂਸਰੇ ਦਿਨ ਫਿਰ ਦਵਾਈਆਂ ਲੈਣੀਆਂ ਪਈਆਂ ਜੀ। ਹੂੰ ਬਿਲਕੁਲ ਹਾਂਜੀ,
ਤੇ ਪਰ ਨਾਲ ਜਿਹੜਾ ਵਿੱਦਿਆ ਦਾ ਕਾਰਜ ਹੈ ਉਹਦੇ ਲਈ ਆਪ ਜੀ ਨੂੰ ਵਧਾਈਆਂ ਜੀ, ਤੁਹਾਡੀ ਸੰਸਥਾ ਨੂੰ ਵਧਾਈਆਂ, ਬਹੁਤ ਖੁਸ਼ੀ ਹੈ।
ਚਲੋ
ਤੇ ਨਾਲ ਮੈਂ ਦੱਸਣਾ ਚਾਹੁੰਦਾ ਕਿ ਇਹ ਇਹਨਾਂ ਨੇ ਪੰਜਾਬ ਸਰਕਾਰ ਦੀ ਜੋ ਪੰਜਾਬ ਸਰਕਾਰ ਵੱਲੋਂ ਜੋ ਈਜ਼ੀ ਰਜਿਸਟਰੀ ਦੀ ਜੋ ਹਨਾ ਯੋਜਨਾ ਸ਼ੁਰੂ ਕੀਤੀ ਗਈ, ਉਹਦੇ ਅਧੀਨ ਇਹਨਾਂ ਦੀ ਰਜਿਸਟਰੀ ਵੀ ਹੋ ਰਹੀ ਹੈ। ਤੇ ਸਾਰੇ ਸਟਾਫ ਨੂੰ ਮੌਕਾ ਮਿਲਿਆ ਇਹਨਾਂ ਦੀ ਸੰਸਥਾ ਦੇ ਨਾਲ ਰੂਬਰੂ ਹੋਣ ਦਾ। ਇਹਨਾਂ ਨੇ ਲਿਖੀ ਹੈ ਜੀ ਇਹਨਾਂ ਦੀ ਰਜਿਸਟਰੀ, ਤੇ ਸੋ ਇਹਨਾਂ ਤੋਂ ਆਪਾਂ ਐਕਸਪੀਰੀਅੰਸ ਵੀ ਪੁੱਛਦੇ ਹਾਂ, ਕਿਵੇਂ ਰਿਹਾ ਤੁਹਾਡਾ ਐਕਸਪੀਰੀਅੰਸ?
ਹਾਂਜੀ ਸਰ, ਐਕਸਪੀਰੀਅੰਸ ਤਾਂ ਸਾਡਾ ਬਿਆਨ ਹੀ ਨਹੀਂ ਅਸੀਂ ਕਰ ਸਕਦੇ, ਲਫ਼ਜ਼ ਨਹੀਂ ਸਾਡੇ ਕੋਲ ਜਿੱਦਾਂ ਦਾ ਸਾਨੂੰ ਇੱਥੇ ਆ ਕੇ ਮਹਿਸੂਸ ਹੁੰਦਾ।
ਜਿਵੇਂ ਰਜਿਸਟਰੀ ਜਦੋਂ ਤੁਸੀਂ ਲਿਖਾਉਣ ਬਾਰੇ ਮਾੜਾ ਜਿਹਾ ਦੱਸੋ ਵੀ ਆਪਣੇ ਕਾਨੂੰਗੋ ਸਰ, ਐਡਵੋਕੇਟ ਮੈਡਮ, ਲਿਖਣ ਵਾਲੇ ਆਰ ਸੀ, ਸਾਰਿਆਂ ਨੂੰ।
ਤੇ ਸਾਰਿਆਂ ਦੇ ਮੈਂ ਬਹੁਤ ਹੀ ਆਭਾਰੀ ਹਾਂ ਜੀ, ਦਿਲੋਂ ਧੰਨਵਾਦੀ ਹਾਂ ਸਾਰੇ ਸਟਾਫ ਦਾ ਹੀ। ਤੇ ਇੱਕ ਇੱਕ ਗੱਲ ਸਾਰੀ ਇਹਨਾਂ ਨੇ ਬੜੀ ਇਮਾਨਦਾਰੀ ਦੇ ਨਾਲ ਔਰ ਬੜੀ ਸੂਝ-ਬੂਝ ਦੇ ਨਾਲ ਸਾਰਾ ਕਾਰਜ ਕੀਤਾ।
ਇਹਨਾਂ ਨਾਲ ਵੀ ਮੈਂ ਤੁਹਾਨੂੰ ਕਰਾ ਦਿੰਦਾ ਜਾਣ ਪਛਾਣ। ਇਹ ਸਾਡੇ ਜਸ਼ਨ ਜੀ ਨੇ, ਹੈਲਪ ਡੈਸਕ ਤੇ ਡਿਊਟੀ ਇਹਨਾਂ ਦੀ।
ਹਾਂਜੀ
ਮੈਡਮ ਮਨਪ੍ਰੀਤ ਕੌਰ ਐਡਵੋਕੇਟ ਨੇ, ਭੁਪਿੰਦਰ ਜੀ ਆਰ ਸੀ ਤੇ ਕਾਨੂੰਗੋ ਸਰ ਤੇ ਆਪਣੇ ਸਿਕਿਉਰਿਟੀ ਗਾਰਡ ਨੇ, ਤੇ ਨਾਲ ਉਧਰ ਵੀ ਘੁਮਾ ਲਓ ਜੀ ਕੈਮਰਾ, ਇਹ ਸਾਡੇ ਕੰਪਿਊਟਰ ਆਪਰੇਟਰ ਤੇ ਨਾਲ ਸੇਵਾਦਾਰ ਆਂਟੀ ਜੀ।
ਸਰ, ਤੁਹਾਡੇ ਤੋਂ ਮੈਂ ਇੱਕ ਜਾਣਕਾਰੀ ਹੋਰ ਲੈਣੀ ਚਾਹਾਂਗਾ।
ਹਾਂਜੀ ਹਾਂਜੀ
ਇੱਕ ਗੱਲ ਥੋੜੀ ਜਿਹੀ ਮੈਂ ਕਹਿਣਾ ਚਾਹੂੰਗਾ ਪਹਿਲਾਂ
ਹਾਂਜੀ
ਹਾਂਜੀ
ਕਿ ਇਹ ਨਹੀਂ ਕਿ ਸਾਡੇ ਵੀ ਚਲੋ ਪਿਆਰ ਪ੍ਰੇਮ ਪਿਆਰ ਪੈ ਗਿਆ ਵੀ ਤਾਂ ਸਾਡਾ ਕੰਮ ਪਹਿਲ ਦੇ ਆਧਾਰ ਤੇ ਹੋ ਰਿਹਾ। ਕੋਈ ਵੀ ਆਵੇ, ਕੋਈ ਵੀ ਅਦਰ ਪਰਸਨ, ਥਰਡ ਪਰਸਨ ਜਿਹਦਾ ਵੀ ਆ ਕੇ ਮੈਂ ਦੇਖਿਆ, ਇਹ ਸਾਡੇ ਗੁਰਮੇਲ ਸਰ, ਕਾਨੂੰਗੋ ਸਰ ਜਿਹੜੇ ਹੈਗੇ ਨੇ, ਮੈਡਮ ਵੀ ਆਪ ਜਾ ਕੇ ਉਹਨਾਂ ਦਾ ਕੰਮ ਕਰਵਾ ਕੇ ਉਹਨਾਂ ਨੂੰ ਤਸੱਲੀ ਕਰਵਾਉਂਦੇ ਨੇ, ਵੀ ਸੈਟੀਸਫਾਈਡ ਹੋ ਜਾਂਦਾ ਬੰਦਾ। ਵੀ ਇਹ ਨਹੀਂ ਵੀ ਆਪਣੇ ਹੱਥ ਕਰਕੇ ਤਾਂ ਹੋ ਰਿਹਾ, ਵੀ ਹਰ ਕਿਸੇ ਦਾ ਕੰਮ ਹੀ ਪਹਿਲ ਦੇ ਆਧਾਰ ਤੇ ਹੋ ਰਿਹਾ, ਵੀ ਮਤਲਬ ਕਿ ਇੱਕ ਨਵੇ- ਨਵੇਕਲਾ ਔਰ ਵੱਖਰੇ ਵੱਖਰੇ ਵਖਰੇਵਾਂਪਨ ਸਾਨੂੰ ਦੇਖਣ ਨੂੰ ਮਿਲਿਆ ਇੱਥੇ, ਜੋ ਵੀ ਬਹੁਤ ਹੀ ਇੱਕ ਸ਼ਲਾਘਾਯੋਗ ਹੈ, ਜਿਹਦੇ ਕਹਿ ਦੀ ਵਧਾਈ ਦੇ ਪਾਤਰ ਨੇ ਸਰ ਤੇ ਉਹਨਾਂ ਦੀ ਸਾਰੀ ਟੀਮ।
ਹਾਂਜੀ ਹਾਂ ਹਾਂਜੀ ਹਾਂ ਜੀ ਜੀ
ਇਸੇ ਤਰ੍ਹਾਂ ਗੁਰੂ ਸਾਹਿਬ ਇਹਨਾਂ ਤੋਂ ਸੇਵਾ ਲੈਂਦੇ ਰਹਿਣ, ਚੜ੍ਹਦੀ ਕਲਾ ਚ ਰਹੋ।
ਸਰ, ਮੈਂ ਜਿਹੜੀ ਗੱਲ ਕਰਨ ਲੱਗਿਆ ਸੀਗਾ, ਜਿੰਨੇ ਬੰਦੇ ਤੁਹਾਡੇ ਤੋਂ ਰਜਿਸਟਰੀ ਕਰਾ ਕੇ ਗਏ ਆ, ਜਿ ਸਾਨੂੰ ਮਿਲੇ ਆ ਦੋ ਤਿੰਨ ਬੰਦੇ, ਤੇ ਉਹ ਕਹਿੰਦੇ ਵੀ ਇੱਕ ਰੁਪਈਆ ਨਹੀਂ ਫਾਲਤੂ ਲੱਗਦਾ।
ਚਲੋ ਸ਼ੁਕਰ ਹੈ ਜੀ, ਸ਼ੁਕਰ ਹੈ।
ਤੇ ਜਿਹੜੀ ਗੱਲ ਇੱਕ ਆਮ ਕਹਾਵਤ ਹੈ ਵੀ ਪੈਸੇ ਤੋਂ ਬਿਨਾਂ ਤਾਂ, ਰਿਸ਼ਵਤ ਤੋਂ ਬਿਨਾਂ ਕੋਈ ਕੰਮ ਹੀ ਨਹੀਂ ਹੁੰਦਾ ਸਰਕਾਰੀ ਅੱਜ ਦੇ ਸਮੇਂ 'ਚ। ਹਾਲਾਂਕਿ ਸਾਡੀ ਚਲੋ ਪੰਜਾਬ ਸਰਕਾਰ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਕਿ ਇਹ ਰਿਸ਼ਵਤਖੋਰੀ ਹੈ ਜਿਹੜੀ ਬੰਦ ਕੀਤੀ ਜਾਏ, ਪਰ ਜਦ ਤੱਕ ਕੁਰਸੀ ਤੇ ਬੈਠਾ ਜ਼ਿੰਮੇਵਾਰ ਬੰਦਾ ਆਪ ਜ਼ਿੰਮੇਵਾਰੀ ਸਮਝਦਾ ਨਹੀਂ, ਉਦੋਂ ਤੱਕ ਗੱਲ ਨਹੀਂ ਜੇ ਬਣਦੀ।
ਹਾਂਜੀ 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 ਨਹੀਂ, ਇਹ ਇਹ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਤੇ ਵੀ ਵੀ ਇਕੱਲਾ ਮੈਂ ਵੀ ਕੁਝ ਨਹੀਂ ਕਰ ਸਕਦਾ ਹਨਾ, ਇਹ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਬਖਸ਼ਿਸ਼ ਹੈ, ਮੇਰੇ ਕੁਝ ਨਹੀਂ ਹੈ, ਗੁਣ ਸਾਰੇ ਪਰਮੇਸ਼ਰ ਦੇ ਹਨਾ, ਆਪਣੇ ਤਾਂ ਔਗਣਾਂ ਦੇ ਭਰੇ ਆਪਾਂ ਤਾਂ।
ਤੇ ਹਾਂਜੀ ਹਾਂ ਬਿਲ ਹਾਂਜੀ
ਪਰ ਇਹ ਹੈ ਵੀ ਜੇ ਮੈਨੂੰ ਟੀਮ ਬੜੀ ਵਧੀਆ ਮਿਲੀ ਹੈ, ਇਸ ਗੱਲ ਦੇ ਮੈਨੂੰ ਬਹੁਤ ਸ਼ੁਕਰ ਹੈ ਪਰਮਾਤਮਾ ਦਾ।
ਹੂੰ ਬਿਲਕੁਲ
ਇਸ ਤੋਂ ਪਹਿਲਾਂ ਮੈਂ ਮੱਲਾਂ ਵਾਲੇ ਸੀਗਾ, ਮੱਲਾਂ ਵਾਲੇ ਉੱਥੇ ਮੈਂ ਇੰਨਾ ਪਰੇਸ਼ਾਨ ਸੀ, ਇੱਕ ਸਾਲ ਮੈਂ ਮੱਲਾਂ ਵਾਲੇ ਰਿਹਾ, ਠੀਕ ਹੈ ਜੀ।
ਹਾਂਜੀ
ਉਹ ਮੈਨੂੰ ਬੜੀ ਪਰੇਸ਼ਾਨੀ ਉੱਥੇ ਹੁੰਦੀ ਸੀ ਕਿਉਂਕਿ ਮੇਰੇ ਨਾ ਜਿਹੜੇ ਵੀ ਕੁਝ ਜਿਹੜੇ ਟੀਮ ਦੇ ਬੰਦੇ ਸੀ ਉਹ ਸਹੀ ਨਹੀਂ ਸੀ ਹੈਗੇ, ਸਾਰਿਆਂ ਦੀ ਗੱਲ ਨਹੀਂ ਕਰਦਾ।
ਹੂੰ ਆ ਕੁਛ ਹੁੰਦੇ ਨੇ ਜੀ।
ਇੱਕ ਮੇਰਾ ਰੀਡਰ ਸੀਗਾ ਗੁਰਜੀਤ, ਗੁਰਜੀਤ ਸੰਧੂ ਰੀਡਰ, ਉਹਦਾ ਬੰਦਾ ਵਧੀਆ ਸੀਗਾ, ਠੀਕ ਹੈ ਜੀ, ਉਹਨੇ ਤਾਂ ਬਹੁਤ ਮੇਰਾ ਵਧੀਆ ਸਾਥ ਦਿੱਤਾ। ਤੇ ਪਰ ਕੁਝ ਬੰਦੇ ਨਾ ਵਿੱਚ ਹੈਗੇ ਸੀ, ਮੈਂ ਨਾ ਚਲੋ ਨਾ ਆਪਾਂ ਕਾਹਨੂੰ ਲੈਣਾ ਆ, ਉਹਨਾਂ ਦੇ ਕਰਕੇ ਮੈਂ ਬੜਾ ਪਰੇਸ਼ਾਨ ਉੱਥੇ ਰਹਿੰਦਾ ਸੀ। ਇੱਥੇ ਪਰ ਪਰਮਾਤਮਾ ਦੀ ਕਿਰਪਾ ਸਾਰੀ ਟੀਮ ਮੇਰਾ ਪੂਰਾ ਸਾਥ ਦਿੰਦੇ ਆ ਜੀ ਹਨਾ, ਤੇ ਆਪਾਂ ਉਹਨਾਂ ਨਾਲ ਵੀ ਕਰਾਵਾਂਗੇ ਗੱਲਬਾਤ।
ਬਿਲਕੁਲ ਜੀ।
ਤੇ ਆਪਾਂ ਹੁਣ ਇੱਕ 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 ਮਿੰਟ ਵਾਸਤੇ ਹਨਾ ਇਹਨਾਂ ਦੇ ਵੀ ਵਿਚਾਰ ਲੈ ਲਈਏ, ਸੁਣ ਲਈਏ।
ਹਾਂਜੀ, ਇਹ ਬਿਲ- ਬਿਲਕੁਲ ਸਭ ਦੇ ਵਿਚਾਰ ਲੈਣੇ ਜ਼ਰੂਰੀ ਨੇ ਜੀ।
ਹਾਂ ਲਓ ਜੀ, ਜਸ਼ਨ ਹੈ, ਤੁਸੀਂ ਨੇੜੇ ਕਰਕੇ ਨਾ ਤੁਸੀਂ।
ਬਹੁਤ ਵਧੀਆ ਲੱਗਦਾ ਜੀ ਇੱਥੇ ਪੰਜਾਬ ਸਰਕਾਰ ਨੇ ਜੋ ਰਿਸ਼ਵਤ ਤੋਂ ਬਿਨਾਂ ਕੰਮ ਚਲਾਇਆ ਈਜ਼ੀ ਰਜਿਸਟਰੀ ਦਾ, ਅਤੇ ਸਾਡੇ ਸਰ ਵੀ ਬਹੁਤ ਵਧੀਆ ਨੇ ਚਰਨਪ੍ਰੀਤ ਸਿੰਘ ਜੀ, ਜੋ ਕਿ ਬਿਨਾਂ ਰਿਸ਼ਵਤ ਤੋਂ ਲੋਕਾਂ ਦੇ ਬਿਨਾਂ ਪੈਸੇ ਲਏ ਤੋਂ ਸਾਰਾ ਕੰਮ ਪਹਿਲ ਦੇ ਆਧਾਰ 'ਤੇ ਕਰਦੇ ਨੇ। ਸੋ ਸਾਨੂੰ ਬਹੁਤ ਵਧੀਆ ਤਹਿਸੀਲਦਾਰ ਸਾਹਿਬ ਮਿਲੇ ਨੇ, ਅਸੀਂ ਉਹਨਾਂ ਦਾ thank you ਕਰਦੇ।
ਆਪਦੇ ਬਾਰੇ ਵੀ ਦੱਸ ਦਿਓ ਵੀ ਤੁਸੀਂ ਡਿਊਟੀ ਤੁਹਾਡੀ ਕੀ ਹੈ।
ਹਾਂਜੀ, ਮੇਰਾ ਨਾਮ ਜਸ਼ਨਪ੍ਰੀਤ ਸਿੰਘ ਹੈ ਜੀ, ਮੈਂ ਇੱਥੇ ਹੀ ਤਹਿਸੀਲ ਦੇ ਵਿੱਚ ਹੈਲਪ ਡੈਸਕ 'ਤੇ ਕੰਮ ਕਰਦਾ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਹੈ, ਮੈਂ ਇੱਥੇ ਐਡਵੋਕੇਟ ਹਾਂ ਅਤੇ ਜਿਹੜੀ ਈਜ਼ੀ ਰਜਿਸਟਰੀ ਲਿਖੀ ਜਾਂਦੀ ਹੈ, ਮੈਂ ਉਹਨਾਂ ਨੂੰ ਚੈੱਕ ਕਰਦੀ ਹਾਂ, ਸਾਰੇ ਡਾਕੂਮੈਂਟਸ ਚੈੱਕ ਕਰਦੀ ਹਾਂ ਪ੍ਰੋਪਰ ਅਤੇ ਉਹ ਈਜ਼ੀ ਰਜਿਸਟਰੀ ਨੂੰ ਪ੍ਰੋਸੈਸ 'ਚ ਲੈ ਕੇ ਆਉਂਦੇ ਹਾਂ। ਉਸ ਤੋਂ ਬਾਅਦ ਸਰ ਕਰਦੇ ਹਾਂ ਅਤੇ ਸਰ ਬਹੁਤ ਅੱਛੇ ਹੈ, ਚਰਨਪ੍ਰੀਤ ਸਰ, thank you.
ਸਾਰੇ ਅੱਛੇ ਆ ਭਾਈ, ਤੁਸੀਂ ਸਾਰੇ ਦੇ ਸਦਕਾ ਹੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਸਿੰਘ, ਇੱਥੇ ਰਜਿਸਟਰੀ ਕਲਰਕ ਦੀ ਪੋਸਟ 'ਤੇ ਤੈਨਾਤ ਹਾਂ ਅਤੇ ਸਾਡੇ ਤਹਿਸੀਲਦਾਰ ਸਾਹਿਬ ਨੇ ਜਿਹੜੇ ਉਹ ਬਹੁਤ ਹੀ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਜਿਹੜਾ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ ਕਿ ਜਿਹੜੀ ਰਜਿਸਟਰੀਆਂ ਨੇ ਬਿਨਾਂ ਰਿਸ਼ਵਤ ਤੋਂ ਕਰਨੀਆਂ ਨੇ, ਉਸ ਦੇ ਵਿੱਚ ਇਹਨਾਂ ਦਾ ਜਿਹੜਾ ਬਹੁਤ ਵੱਡਾ ਯੋਗਦਾਨ ਹੈ ਅਤੇ ਹਰੇਕ ਕਾਗਜ਼ ਪੱਤਰ ਨੂੰ ਪੂਰੀ ਤਰ੍ਹਾਂ ਚੈੱਕ ਕਰਕੇ ਹੀ ਆਪਣਾ ਕੰਮ ਕਰਦੇ ਨੇ ਕਿ ਕੋਈ ਵੀ ਕੰਮ ਆ ਜਿਹੜਾ ਇਹਨਾਂ ਦੇ ਹੱਥੋਂ ਗਲਤ ਨਾ ਹੋਵੇ ਅਤੇ ਬਹੁਤ ਵਧੀਆ ਤਰੀਕੇ ਨਾਲ ਕੰਮ ਕੀਤਾ ਜਾਂਦਾ ਹੈ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਮੇਲ ਸਿੰਘ ਕੰਨਗੋ, ਇੱਥੇ ਆਪਣਾ ਜੋ ਰਿਕਾਰਡ ਆ ਉਹਦੀ ਚੈਕਿੰਗ ਕਰਦਾ ਜੀ। ਚੈਕਿੰਗ ਕਰਨ ਤੋਂ ਬਾਅਦ ਜੋ ਵੀ ਉਸ ਦੇ ਵਿੱਚ ਮੁਤੱਲਕ ਸਰ ਦੀ ਨੌਲੇਜ ਲਿਆ ਕੇ ਸਾਰਾ ਆਪਣਾ ਉਹਨਾਂ ਨੂੰ ਜੋ ਰਜਿਸਟਰੀ ਆ ਕਰਦੇ ਆ ਜੀ, ਅਤੇ ਕੋਈ ਵੀ ਇੱਥੇ ਖੱਜਲ ਖੁਆਰੀ ਜਾਂ ਨਹੀਂ ਹੁੰਦੀ ਹੈਗੀ, ਪਹਿਲ ਦੇ ਆਧਾਰ 'ਤੇ ਕੰਮ ਕੀਤਾ ਜਾਂਦਾ। Thank you.
ਅੱਗੇ ਕਰ ਦਿਓ, ਸਾਰੇ ਬੋਲਦੇ ਮਾੜਾ ਜਿਹਾ ਕੁਛ ਨਹੀਂ ਹੁੰਦਾ। ਆਪਦੇ ਬਾਰੇ ਦੱਸ ਦਿਓ ਵੀ ਆਪਦੀ ਡਿਊਟੀ ਤੁਹਾਡੀ ਕੀ ਹੈ, ਬਸ ਕਿਵੇਂ ਕਰ ਰਹੇ ਹੋ।
ਸਤਿ ਸ੍ਰੀ ਅਕਾਲ ਜੀ, ਮੈਂ ਆਰਮੀ 'ਚੋਂ ਰਿਟਾਇਰਡ ਸਾਹਿਬ ਸਿੰਘ, ਇੱਥੇ ਸਿਕਿਉਰਿਟੀ ਗਾਰਡ ਦੀ ਪੋਸਟ 'ਤੇ ਤੈਨਾਤ ਹਾਂ। ਬਾਹਰੋਂ ਜੋ ਵੀ ਪਬਲਿਕ ਰਜਿਸਟਰੀ ਕਰਾਉਣ ਆਉਂਦੀ ਹੈ, ਉਹਨਾਂ ਦੀ ਹੈਲਪ ਕਰਨੀ, ਰਸ਼ ਨੂੰ ਕੰਟਰੋਲ ਕਰਨਾ, ਅਤੇ ਤਹਿਸੀਲਦਾਰ ਸਾਹਿਬ ਬਹੁਤ ਵਧੀਆ ਇਨਸਾਨ ਨੇ। ਸਾਰੇ ਮਿਲ ਕੇ ਬਹੁਤ ਵਧੀਆ ਸਟਾਫ ਹੈ। ਅਸੀਂ ਲੋਕਾਂ ਦੀ ਮਤਲਬ ਹੈਲਪ ਕਰ ਰਹੇ ਹਾਂ ਇਸ ਚੀਜ਼ 'ਚ। Thank you ਜੀ, ਧੰਨਵਾਦ।
ਪਰਮਾ ਹੈ, ਤੂੰ ਵੀ ਆ ਜਾ ਕਿਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਸਿੰਘ, ਟੈਕਨੀਕਲ ਅਸਿਸਟੈਂਟ। ਮੈਂ ਇੱਥੇ ਰਜਿਸਟਰੀ ਦਾ ਕੰਮ ਕਰਦਾ। ਤਹਿਸੀਲਦਾਰ ਸਾਹਿਬ ਆਪਣੇ ਜੋ ਚਰਨਪ੍ਰੀਤ ਸਰ ਨੇ, ਬਹੁਤ ਹੀ ਨਾਈਸ ਪਰਸਨ ਨੇ ਜੀ। ਇੱਥੇ ਬਿਨਾਂ ਕਿਸੇ ਮਤਲਬ ਸਿਫਾਰਸ਼ ਤੋਂ ਵੀ, ਚਾਹੇ ਕਿੰਨੀ ਵੀ ਸਿਫਾਰਸ਼ ਲੈ ਕੇ ਆਉਂਦਾ ਬੰਦਾ, ਉਹਦਾ ਵੀ ਆਮ ਪਬਲਿਕ ਵਾਂਗੂ ਕੰਮ ਕੀਤਾ ਜਾਂਦਾ। ਕੋਈ ਇਹ ਨਹੀਂ ਵੀ ਹਾਂ ਸਿਫਾਰਸ਼ ਵਾਲਾ ਪਹਿਲ ਪਹਿਲ ਦੇ ਆਧਾਰ 'ਤੇ ਰਜਿਸਟਰੀ ਕਰਾ ਕੇ ਜਾ ਰਿਹਾ। ਈਵਨ ਕਿ ਜੋ ਸਰਕਾਰ ਨੇ ਟੋਕਨ ਨੰਬਰ ਜਾਰੀ ਕੀਤਾ, ਉਹ ਟੋਕਨ ਨੰਬਰ ਦੇ ਮੱਦੇਨਜ਼ਰ ਚੱਲਦੇ ਹੋਏ ਤਹਿਸੀਲਦਾਰ ਸਾਹਿਬ ਟੋਕਨ ਨੰਬਰ ਦੇ ਹਿਸਾਬ ਨਾਲ ਹੀ ਰਜਿਸਟਰੀ ਕਰਦੇ ਨੇ। ਬਹੁਤ ਇਹ ਮੈਂ ਪਹਿਲੀ ਵਾਰੀ ਇੱਥੇ ਤਹਿਸੀਲ 'ਚ ਦੇਖੀ ਇਹ ਗੱਲ। ਬਾਕੀ ਤਹਿਸੀਲਾਂ 'ਚ ਮੈਨੂੰ ਨਹੀਂ ਪਤਾ ਕਿਵੇਂ ਚੱਲ ਰਿਹਾ, ਕਿਵੇਂ ਨਹੀਂ ਚੱਲ ਰਿਹਾ, ਪਰ ਮੈਂ ਇਹਨਾਂ ਕੋਲ ਜੋ ਇੱਥੇ ਟੋਕਨ ਨੰਬਰ ਮੇਰੀ ਡਿਊਟੀ ਦੇ ਦੌਰਾਨ ਇੱਥੇ ਸ਼ੁਰੂ ਹੋਇਆ ਤਾਂ ਮੈਂ ਇੱਥੇ ਹੀ ਦੇਖੀ ਹੈ। ਐਸੇ ਵਧੀਆ ਗੱਲ, ਇਸ ਕਰਕੇ ਮੈਂ ਇਹਨਾਂ ਦਾ ਬਹੁਤ thanks ਆ ਵੀ ਇੰਨਾ ਰੂਲ ਦੇ ਹਿਸਾਬ ਨਾਲ ਚੱਲ ਰਹੇ ਨੇ ਜੀ। Thank you.
ਤੇ ਇੱਕ ਦੋ ਸਵਾਲ ਸੀ ਮੇਰੇ ਮਨ ਦੇ ਵਿੱਚ।
ਸਵਾਲ ਇਦਾਂ ਵੀ ਆਪਣੇ ਤੋਂ ਜੂਨੀਅਰ ਜਿਹੜਾ ਸਟਾਫ ਹੈ ਉਹ ਤਾਂ ਆਪਣੇ ਹੁਕਮ ਦੇ ਵਿੱਚ ਹੀ ਚੱਲਣਾ, ਤੇ ਤੁਹਾਡੇ ਤੋਂ ਸੀਨੀਅਰ ਵੀ ਉੱਤੇ ਅਫਸਰ ਹੋਣਗੇ, ਤੇ ਕੋਈ ਦਿੱਕਤ ਵੀ ਆ ਰਹੀ ਹੈ ਇਸ ਕੰਮ ਦੇ ਵਿੱਚ?
ਹਾਂ
ਕੋਈ ਤਾਂ ਕਹਿੰਦਾ ਹੋਗਾ ਯਾਰ ਤੂੰ ਆ ਕੀ ਕੰਮ ਫੜਿਆ ਹੈ, ਸਾਨੂੰ ਵੀ ਔਖਾ ਹੋ ਗਿਆ, ਕਿਉਂਕਿ ਸਿਸਟਮ ਦਾ ਜਿਹੜਾ ਚੱਲ ਰਿਹਾ ਨਾ ਉਹਨੂੰ ਚੇਂਜ ਕਰਨਾ ਬੜਾ ਔਖਾ ਅੱਜ ਦੇ ਸਮੇਂ ਦੇ ਵਿੱਚ, ਤੇ ਦਿੱਕਤਾਂ ਪਰੇਸ਼ਾਨੀਆਂ ਤਾਂ ਆਉਂਦੀਆਂ ਨੇ ਜਦੋਂ ਬੰਦਾ ਸਹੀ ਰਾਹ ਤੇ ਤੁਰਦਾ। ਇਹਦੇ ਬਾਰੇ ਥੋੜਾ ਜਿਹਾ ਦੱਸੋ।
ਹਾਂ ਜੀ ਜੀ ਮੈਂ ਇੱਥੇ ਨਾ ਦੱਸਣਾ ਚਾਹੁੰਦਾ ਹਾਂ ਸਾਰੀ ਪਟਿਆਲੇ ਦੀ ਸੰਗਤ ਨੂੰ, ਪਟਿਆਲੇ ਛੱਡ ਕੇ ਸਾਰੀ ਪੰਜਾਬ ਦੀ ਸੰਗਤ ਨੂੰ ਦੱਸਣਾ ਚਾਹੁੰਦਾ ਕਿ ਉਹ ਇੰਝ ਆ ਵੀ ਜੇ ਆਪਾਂ ਆਪ ਸਹੀ ਹੈ ਤੇ ਆਪ ਨੂੰ ਆਪਣਾ ਆਲਾ ਦੁਆਲਾ ਵੀ ਹੈ ਨਾ ਪਰਮੇਸ਼ਰ ਕਿਤੇ ਨਾ ਕਿਤੇ ਕਿਰਪਾ ਕਰ ਦਿੰਦੇ ਆ, ਪਰਮੇਸ਼ਰ ਮਿਹਰ ਕਰਕੇ ਆਲਾ ਦੁਆਲਾ ਵੀ ਠੀਕ ਹੋ ਜਾਂਦਾ ਹੈ ਨਾ ਜੀ।
ਹੂੰ ਹਾਂਜੀ ਹਾਂ,
ਤੇ ਇੱਥੇ ਇਸ ਗੱਲ ਦੀ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਆਪਣੇ ਜਿਹੜੇ ਆਫੀਸਰਸ ਨੇ ਹੈ ਨਾ, ਸਾਡੇ ਡੀ ਸੀ ਮੈਡਮ, ਸਾਡੇ D R O D R O ma'am ਜਿਹੜੇ ਆ, ਠੀਕ ਹੈ, ਸਾਡੇ ਐਸ ਡੀ ਐਮ ਮੈਮ, ਉਹਨਾਂ ਨੇ ਕੋਈ ਮੈਨੂੰ ਕਦੇ ਕਿਸੇ ਕੋਈ ਗਲਤ ਕੰਮ ਵਾਸਤੇ ਕਦੇ ਵੀ ਪ੍ਰੈਸ਼ਰਾਈਜ਼ ਨਹੀਂ ਕੀਤਾ ਹੈ ਨਾ, ਕਦੇ ਕੋਈ।
ਠੀਕ।
ਮੈਨੂੰ ਮਤਲਬ ਖੁਸ਼ੀ ਹੈ ਇਸ ਗੱਲ ਦੀ।
ਹੂੰ
ਤੇ ਹਾਂ, ਹੋਰ ਕਈ ਲੋਕ ਹੈਗੇ ਪਰੇਸ਼ਾਨ ਕਰਨ ਵਾਲੇ, ਉਹ ਜਿਹੜੇ ਕਹਿਣ ਤੋਂ ਭਾਵ ਜਿਨ੍ਹਾਂ ਨੂੰ ਸ਼ਾਇਦ ਮੇਰਾ ਹੈ ਨਾ ਕੋਈ, ਮੈਂ ਹੀ ਨਹੀਂ ਕਹਿੰਦਾ ਮੈਂ ਬੜਾ ਚੰਗਾ ਹਾਂ, ਮੈਂ ਮੇਰੇ ਵਿੱਚ ਵੀ ਕਮੀਆਂ ਹੈਗੀਆਂ ਨੇ ਹੈ ਨਾ, ਕਮੀਆਂ ਹਰੇਕ 'ਚ ਹੁੰਦੀਆਂ ਨੇ। ਕੋਈ ਕੋਈ ਮੰਨ ਲਓ ਕੋਈ ਕਿਸੇ ਨੂੰ ਕਿਸੇ ਨੂੰ ਮੇਰੀਆਂ ਕਮੀਆਂ ਤੋਂ ਪਰੇਸ਼ਾਨੀ ਹੋਊ, ਕਿਸੇ ਨੂੰ ਹੋ ਸਕਦਾ ਮੇਰੇ ਆ ਜਿਹੜੇ ਕੰਮ ਕਰਨ ਦੇ ਤਰੀਕੇ ਤੋਂ ਵੀ ਪਰੇਸ਼ਾਨੀ ਹੋਊਗੀ ਹੈ ਨਾ ਜੀ।
ਹਰ ਇੱਕ ਦਾ ਦੇਖਣ ਦਾ ਨਜ਼ਰੀਆ ਆ ਇਹਨਾਂ ਤੋਂ ਬਿਲਕੁਲ।
ਕੰਮ ਕਰਨ ਦੇ ਤਰੀਕੇ ਤੋਂ ਤਾਂ ਪਰੇਸ਼ਾਨੀ ਬੜੀ ਬਥੇਰਿਆਂ ਨੂੰ ਹੈਗੀ ਆ, ਤੇ ਪਰ ਉਹ ਇਹ ਆ ਵੀ ਚਲੋ ਆਪਾਂ ਕੋਈ ਗੱਲ ਨਹੀਂ, ਪਰਮੇਸ਼ਰ ਉਹਨਾਂ ਨੂੰ ਵੀ ਹੈ ਨਾ ਸ਼ਾਇਦ ਸਿੱਧੇ ਰਸਤੇ ਪਾਵੇ ਕਦੇ। ਤੇ ਪਰ ਇਹ ਆ ਵੀ ਇੱਥੇ ਮੈਨੂੰ ਬੜੀ ਬੜਾ ਵਧੀਆ ਲੱਗ ਰਿਹਾ ਇੱਥੇ ਵੀ ਪਟਿਆਲੇ ਦੇ ਵਿੱਚ। ਇਹ ਆ ਵੀ ਚਲੋ ਲੋਕ ਵੀ ਪਿਆਰ ਕਰਦੇ ਆ ਜੀ ਹੈ ਨਾ।
ਹੂੰ
ਪਿੱਛੇ ਜੇ ਇੱਕ ਕੋਈ ਹੋਇਆ ਸੀਗਾ, ਇੱਕ ਪ੍ਰੋਬਲਮ ਜੀ ਇੱਕ ਆਈ ਸੀਗੀ, ਤੇ ਉਹਦੇ ਵਿੱਚ ਮੈਨੂੰ ਪਤਾ ਲੱਗਿਆ ਵੀ ਲੋਕੀ ਬੜਾ ਪਿਆਰ ਕਰਦੇ ਆ ਮੈਨੂੰ, ਹਾਂਜੀ।
ਹਾਂਜੀ ਹਾਂ, ਬਿਲਕੁਲ ਹਾਂ,
ਸੋ ਅੱਜ ਇੱਕ ਚਲੋ ਇੱਕ ਹੋਰ ਆਪਾਂ ਕੁਦਰਤੀ ਇੱਕ ਆਪਣੇ ਕੋਲੇ ਇੱਕ ਸਿੰਘ ਆਏ ਨੇ ਅੱਜ ਦਫ਼ਤਰ ਦੇ ਵਿੱਚ, ਰਜਿਸਟਰੀ ਲੈਣ ਆਏ ਸੀਗੇ। ਇਹਨਾਂ ਨੇ ਪਿੱਛੇ ਥੋੜੇ ਦਿਨ ਪਹਿਲਾਂ ਇਹਨਾਂ ਦੀ ਇੱਕ ਰਜਿਸਟਰੀ ਹੋਈ ਹੈ, ਪਰਮਿੰਦਰ ਸਿੰਘ ਜੀ ਆਏ ਨੇ, ਇਹ ਐਡਵੋਕੇਟ ਨੇ, ਤੇ ਇਹਨਾਂ ਦੀ ਵੀ ਰਜਿਸਟਰੀ ਹੋਈ ਹੈ। ਇਹਨਾਂ ਤੋਂ ਵੀ ਆਪਾਂ ਕੁਝ ਹਨਾ ਪੁੱਛਦੇ ਐਕਸਪੀਰੀਅੰਸ ਕਿਵੇਂ ਰਿਹਾ।
ਬਿਲਕੁਲ ਹਾਂਜੀ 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 ਹਾਂ।
ਹਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਪਰਮਿੰਦਰ ਸਿੰਘ। ਮੈਂ ਪਟਿਆਲੇ ਤਹਿਸੀਲਦਾਰ ਸਾਹਿਬ ਕੋਲ ਰਜਿਸਟਰੀ ਕਰਵਾਈ ਸੀ ਇੱਕ ਦਿਨ ਪਹਿਲਾਂ, ਮਤਲਬ ਅੱਜ ਮੈਂ ਲੈਣ ਆਇਆ ਸੀ ਰਜਿਸਟਰੀ, ਤਾਂ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ। ਇੰਨਾ ਐਕਸਪੈਕਟ ਨਹੀਂ ਸੀ ਕੀਤਾ ਵੀ ਇੰਨਾ ਸਾਫ਼ ਸੁਥਰਾ ਕੰਮ ਵੀ ਹੋ ਸਕਦਾ। ਨਾ ਕੋਈ ਸਿਫਾਰਸ਼ ਦੀ ਲੋੜ, ਨਾ ਕਿਸੇ ਕਿਸੇ ਨੂੰ ਪੈਸੇ ਦੇਣ ਦੀ ਲੋੜ, ਨਾ ਬਾਹਰ ਕਿਸੇ ਨੂੰ ਪੈਸੇ ਦੇਣ ਦੀ ਲੋੜ। ਇੱਥੇ ਆਓ, ਚੁੱਪ ਕਰਕੇ ਆਪਣੇ ਕਾਗਜ਼ ਸਹੀ ਰੱਖੋ, ਤਹਿਸੀਲਦਾਰ ਸਾਹਿਬ ਕੋਲ ਬੈਠੋ। ਇਹਨਾਂ ਨੇ ਸਿਰਫ ਸਹੀ ਚੀਜ਼ ਦੇਖਣੀ ਹੈ ਤੇ ਸਹੀ ਕੰਮ ਹੀ ਕਰਨਾ। ਇਹ ਤਾਂ ਇੱਕ ਐਗਜ਼ਾਮਪਲ ਸੈੱਟ ਕਰ ਰਹੇ ਨੇ ਸਾਰੇ ਪੰਜਾਬ ਵਾਸਤੇ ਵੀ ਅਫਸਰ ਕੰਮ ਕਿੱਦਾਂ ਕਰਦੇ ਆ ਤੇ ਕਿੱਦਾਂ ਕਰਨਾ ਚਾਹੀਦਾ। ਇਹੋ ਜਿਹੇ ਹੀਰੇ ਤਹਿਸੀਲਦਾਰ, ਇਹੋ ਜਿਹੇ ਹੀਰੇ ਬੰਦੇ, ਹੀਰੇ ਅਫਸਰ, ਜ਼ਰੂਰੀ ਨਹੀਂ ਵੀ ਇਹ ਤਹਿਸੀਲਦਾਰ, ਇਹ ਡੀਸੀ ਹੋਣ, ਇਹ ਐਸਐਸਪੀ ਹੋਣ, ਕਿਸੇ ਵੀ ਅਹੁਦੇ ਤੇ ਚੱਲ ਜਾਣ, ਇਹਨਾਂ ਤੋਂ ਕੰਮ ਵਧੀਆ ਮੈਂ ਨਹੀਂ ਸਮਝਦਾ ਕੋਈ ਕਰ ਸਕਦਾ ਅੱਜ ਦੀ ਡੇਟ ਦੇ ਵਿੱਚ, ਜੋ ਮੇਰਾ ਐਕਸਪੀਰੀਅੰਸ ਰਿਹਾ। ਸਾਰੇ ਅਫਸਰ ਨੇ ਵਧੀਆ ਕਰਦੇ ਨੇ, ਪਰ ਇਹ ਆਪਣੇ ਕੰਮ ਨੂੰ ਬਹੁਤ ਹੀ ਤਰੀਕੇ ਨਾਲ, ਬਹੁਤ ਇਮਾਨਦਾਰੀ ਨਾਲ, ਬਹੁਤ ਸਹੀ ਤਰੀਕੇ ਨਾਲ ਉਹ ਕਰਦੇ ਆ ਤੇ ਪੂਰੀ ਤਸੱਲੀ ਕਰਕੇ ਹੀ ਕੰਮ ਕਰਦੇ ਆ, ਵੀ ਐਦਾਂ ਨਹੀਂ ਵੀ ਕੋਈ ਮਾੜਾ ਮੋਟਾ ਕਾਗਜ਼ ਕਮੀ ਰਹਿ ਗਈ ਤਾਂ ਕੱਢ ਦੋ, ਕੋਈ ਗੱਲ ਨਹੀਂ, ਬਾਅਦ ਚ ਦੇਖ ਲਾਂਗੇ। ਨਹੀਂ, ਜਦੋਂ ਤੱਕ ਇਹਨਾਂ ਦੀ ਤਸੱਲੀ ਨਹੀਂ ਹੁੰਦੀ ਉਦੋਂ ਤੱਕ ਇਹ ਅੱਗੇ ਕਾਗਜ਼ ਨਹੀਂ ਕੱਢਦੇ। ਇਹਨਾਂ ਦੀ ਸਾਰੀ ਟੀਮ ਵੀ ਇੱਦਾਂ, ਸਾਰਾ ਐਡਵੋਕੇਟ ਮੈਡਮ ਨੇ, ਕਾਨੂੰਗੋ ਸਾਹਿਬ ਨੇ, ਸਾਰੇ ਸਾਰੀ ਟੀਮ ਬਹੁਤ ਵਧੀਆ ਕੰਮ ਕਰਦੀ ਹੈ। ਤੇ ਸ਼ਾਮ ਨੂੰ ਮੈਂ ਪਰਸੋਂ ਚੌਥੇ ਰਜਿਸਟਰੀ ਕਰਾਈ ਹੈ ਇੱਥੋਂ, ਸ਼ਾਮ ਨੂੰ ਪੰਜ ਵਜੇ ਤੱਕ ਬੈਠੇ ਆ, ਪੰਜ ਵਜੇ ਤੱਕ ਸਾਰੇ ਦਾ ਸਾਰਾ ਸਟਾਫ ਇੱਥੇ ਹੀ ਸੀ, ਸਾਰੇ ਆਪਣੀ ਸੀਟਾਂ ਤੇ ਬੈਠੇ ਆ। ਕਿਸੇ ਨੂੰ ਜੋ ਮਰਜ਼ੀ ਕੁਐਰੀ ਪੁੱਛ ਲਓ, ਕੋਈ ਖਿਝਦਾ ਨਹੀਂ, ਜਿੰਨੀ ਮਰਜ਼ੀ ਵਾਰੀ ਪੁੱਛ ਲਓ ਵੀ ਸਰ ਇੱਦਾਂ ਆਹ ਡਾਕੂਮੈਂਟ ਠੀਕ ਹੈ, ਜਿਹਨੂੰ ਮਰਜ਼ੀ ਚੈੱਕ ਕਰਾ ਲਓ। ਸਾਰੇ ਆਪਣੇ ਕੰਮ ਦੇ ਵਿੱਚ ਪੂਰੇ ਮਾਹਿਰ ਨੇ। ਮੈਂ ਤਾਂ ਇਹੀ ਕਹਿਣਾ, ਇਹ ਜਿਹੜੀ ਮੁਹਿੰਮ ਹੈ ਨਾ ਪੰਜਾਬ ਇਮਾਨਦਾਰ ਪੰਜਾਬ, ਇਹਦੀ ਲੋੜ ਨਹੀਂ ਪੰਜਾਬ ਨੂੰ ਜਦ ਇਹੋ ਜਿਹੇ ਅਫਸਰ ਆ ਜਾਣ। ਇਮਾਨਦਾਰੀ ਤਾਂ ਆਪੇ ਆ ਜਾਣੀ ਆ ਜਦੋਂ ਬੰਦਾ ਸਹੀ ਹੈ, ਜਿਹੜਾ ਫੀਲਡ ਦੇ ਵਿੱਚ ਕੰਮ ਕਰ ਰਿਹਾ, ਜੇ ਉਹ ਸਹੀ ਤਰੀਕੇ ਨਾਲ ਕੰਮ ਕਰ ਰਿਹਾ, ਇਮਾਨਦਾਰ ਤਾਂ ਸਾਰੇ ਹੀ ਨੇ। ਫਿਰ ਪੈਸੇ ਦੇਣ ਦਾ ਜੀ ਕਿਹਦਾ ਕਰਦਾ ਕਿਸੇ ਨੂੰ? ਕਿਹਦੇ ਕਿਹਦੇ ਕੋਲ ਦੋ ਨੰਬਰ ਦੇ ਪੈਸੇ ਜਿਹੜਾ ਰਜਿਸਟਰੀ ਲਈ ਦੇ ਦੂ ਜਾਂ ਕਿਸੇ ਵੀ ਕੰਮ ਲਈ ਦੇ ਦੂਗਾ। ਜੇ ਅੱਗੇ ਅਫਸਰ ਸਹੀ ਬੈਠਾ ਤਾਂ ਕੰਮ ਸਹੀ ਹੋ ਜਾਊਗਾ, ਉਹਦਾ ਕੀ ਲੋੜ ਹੈ ਕਿਸੇ ਨੂੰ?
ਜੀ
ਤਾਂ ਜਦੋਂ ਸਾਰੇ ਬੰਦੇ ਫੀਲਡ 'ਚ ਸਹੀ ਬੈਠੇ ਹੋਣ, ਆਪਣਾ ਕੰਮ ਆਪ ਕਰਨ, ਪੰਜਾਬ ਸਰਕਾਰ ਸੋਹਣੀਆਂ ਤਨਖਾਹਾਂ ਦਿੰਦੀ ਆ ਸਾਰਿਆਂ ਨੂੰ, ਸਾਰੇ ਵਧੀਆ ਕੰਮ ਕਰਨ, ਲੋੜ ਹੀ ਨਹੀਂ ਕਿਸੇ ਨੂੰ। ਇਮਾਨਦਾਰ ਪੰਜਾਬ ਹੈ, ਪੰਜਾਬ ਦੇ ਲੋਕ ਕੋਈ ਬੇਈਮਾਨ ਨਹੀਂ, ਕੋਈ ਅਫਸਰ ਬੇਈਮਾਨ ਨਹੀਂ। ਇੱਕ ਸਿਸਟਮ ਹੈ, ਸਿਸਟਮ ਨੂੰ ਸੁਧਾਰ ਜਿਹੜੇ ਜ਼ਿੰਮੇਵਾਰ ਸੀਟਾਂ ਤੇ ਬੈਠੇ ਉਹਨਾਂ ਨੇ ਕਰਨਾ, ਭਾਵੇਂ ਵੱਡੀ ਸੀਟ ਆ ਭਾਵੇਂ ਛੋਟੀ ਸੀਟ ਆ, ਉਹ ਆਪਦੀ ਜ਼ਿੰਮੇਵਾਰੀ ਸਾਂਭਦੇ ਆ ਤਾਂ ਉਹ ਸੁਧਾਰ ਹੋ ਜਾਊਗਾ ਪੰਜਾਬ ਦਾ। ਜੇ ਨਹੀਂ ਆਪਣੀ ਜ਼ਿੰਮੇਵਾਰੀ ਸਾਂਭਣੀ ਤਾਂ ਸੁਧਾਰ ਦਾ ਔਖਾ।
ਸਰ, ਇੱਥੇ ਮੈਂ ਇੱਕ ਗੱਲ ਥੋੜ੍ਹੀ ਜਿਹੀ ਟੋਕਣੀ ਚਾਹਾਂਗਾ।
ਜੀ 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 ਜੀ
ਜਿਹੜੀ ਰਿਸ਼ਵਤਖੋਰੀ ਹੈ ਨਾ, ਭ੍ਰਸ਼ਟਾਚਾਰ ਹੈ, ਕਿਤੇ ਨਾ ਕਿਤੇ ਜਨਤਾ ਵੀ ਉਹਦੀ ਓਨੀ ਹੀ ਕਸੂਰਵਾਰ ਹੈ ਜਿੰਨਾ ਕਿ ਕਿਸੇ ਸੀਟ ਤੇ ਬੈਠਾ ਬੰਦਾ ਜਦੋਂ ਕੋਈ ਗਲਤ ਕੰਮ ਕਰਦਾ। ਕਿਉਂ? ਕਿਉਂਕਿ ਜਦੋਂ ਕੋਈ ਕਮੀ ਘਟਤੀ ਨਾ ਕਿਸੇ ਅਫਸਰ ਨੇ ਵੀ ਤੇਰਾ ਕਾਗਜ਼ ਘੱਟ ਹੈ, ਅਗਲਾ ਕਹਿੰਦਾ ਯਾਰ ਦੱਸੋ ਖਰਚਾ ਕਿੰਨਾ, ਅਗਲਾ ਮੂਹਰੋਂ ਆਫਰ ਕਰਦਾ ਬੰਦਾ ਵੀ ਪੈਸੇ ਲੈ ਲਓ, ਮੇਰਾ ਕੰਮ ਕਰ ਦਿਓ। ਤੇ ਫਿਰ ਜਨਤਾ ਵੀ ਹੋਈ ਨਾ ਓਨੀ ਹੀ ਕਸੂਰਵਾਰ। ਇਸ ਜਨਤਾ ਨੂੰ ਵੀ ਪਹਿਲਾਂ ਸਮਝਣਾ ਪਊਗਾ ਵੀ ਮੇਰੇ ਕੋਲ ਪੈਸਾ ਕੋਈ ਫਾਲਤੂ ਨਹੀਂ ਹੈ, ਤੇ ਜੇ ਕੋਈ ਡਾਕੂਮੈਂਟਸ ਦੀ ਕਮੀ ਹੈ ਮੈਂ ਪੂਰਾ ਕਰਾਂ ਤਾਂ ਮੈਨੂੰ ਪੈਸੇ ਦੇਣ ਦੀ ਲੋੜ ਹੀ ਨਹੀਂ। ਤੇ ਸਿਸਟਮ ਜਿਵੇਂ ਕਿ ਭਾਈ ਸਾਹਿਬ ਦੱਸ ਰਹੇ ਨੇ ਵੀ ਸਾਰਾ ਪੰਜਾਬ ਹੀ ਸਾਡਾ ਇਮਾਨਦਾਰ ਹੈ, ਬਸ ਹਰ ਇੱਕ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਪਏਗੀ। ਹਾਂਜੀ ਸਰ,
ਬਿਲਕੁਲ ਠੀਕ ਹੈ ਸਰ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਸਹੀ ਕੰਮ ਕਰਾਓ, ਗਲਤ ਕੰਮ ਵਾਲੇ ਪਾਸੇ ਨਾ ਜਾਓ। ਇੱਕ ਸਰਕਾਰ ਦੇ ਵਿੱਚ ਇੱਕ ਨਾ ਰਿਫਲੈਕਸ਼ਨ ਜਾਣੀ ਚਾਹੀਦੀ ਆ ਵੀ ਸਹੀ ਕੰਮ ਹੀ ਹੋਊਗਾ, ਗਲਤ ਲਈ ਆਓ ਹੀ ਨਾ।
ਬਿਲਕੁਲ।
ਜੇ ਤੁਹਾਡੇ ਕਾਗਜ਼ ਕਿਹੜੇ ਕਾਗਜ਼ ਨਹੀਂ ਸਹੀ ਹੋ ਸਕਦਾ, ਵੱਧ ਤੋਂ ਵੱਧ ਦੋ ਗੇੜੇ ਲੱਗ ਜਾਣਗੇ ਕਿਸੇ ਪਾਸੇ, ਕੋਈ ਤਰਤੀਮਾ ਕਰਾਉਣਾ, ਕੁਛ ਕਰਾਉਣਾ, ਆਪਣੇ ਸਹੀ ਕਾਗਜ਼ ਕਰਾ ਲਿਆਓ। ਇੱਕ ਸਿਸਟਮ ਹੈ, ਸਰਕਾਰ ਨੇ ਹਰ ਸੀਟ ਤੇ ਹਰ ਕੰਮ ਲਈ ਬੰਦੇ ਰੱਖੇ ਹੋਏ ਆ। ਹੁਣ ਜੇ ਗਲਤ ਕੰਮ ਆ, ਗਲਤ ਤਾਂ ਹੋਣਾ ਵੀ ਨਹੀਂ ਚਾਹੀਦਾ, ਭਾਵੇਂ ਪੈਸੇ ਦੇ ਦਿਓ ਨਾ ਦਿਓ, ਗਲਤ ਕਿਉਂ ਹੋਏ ਕੰਮ? ਕਿਸੇ ਦਾ ਹੱਕ ਗਲਤ ਕੰਮ, ਕਿਸੇ ਦਾ ਹੱਕ ਮਾਰਨਾ, ਭਾਵੇਂ ਆਪਾਂ ਸਰਕਾਰ ਦਾ ਮਾਰੀਏ ਕਿਸੇ ਬੰਦੇ ਦਾ ਮਾਰੀਏ, ਗਲਤ ਕੰਮ ਨਾ ਕਰਾਓ, ਸਹੀ ਕੰਮ ਕਰਾਓ, ਸਹੀ ਤਰੀਕੇ ਨਾਲ ਕਰਾਓ। ਆਪਣਾ ਇੱਕ ਪ੍ਰੋਸੈਸ ਹੈ ਸਾਰਾ ਬਣਿਆ ਹੋਇਆ, ਪ੍ਰੋਸੈਸ ਦੇ ਵਿੱਚ ਫੋਲੋ ਕਰੋ। ਆਹ ਭਾਜੀ ਦੀ ਵੀ ਬਹੁਤ ਸਿਫਤ ਹੈ। ਆਹ ਜਿਹੜੀ ਸੀਟ ਆ ਨਾ, ਬਹੁਤ ਹੌਟ ਸੀਟ ਆ ਇਹ।
ਹੌਟ ਸੀਟ ਕਿੱਦਾਂ, ਇੱਥੇ ਬਹਿਣਾ ਕੋਈ ਸੌਖਾ ਨਹੀਂ, ਜ਼ਿੰਮੇਵਾਰੀ ਬਹੁਤ ਵੱਡੀ ਹੁੰਦੀ ਆ, ਬਹੁਤ ਪ੍ਰੈਸ਼ਰ ਹੁੰਦੇ ਨੇ। ਹੁਣ ਪਬਲਿਕ ਕਹਿੰਦੀ ਆ ਵੀ ਮੇਰਾ ਕੰਮ ਪਹਿਲਾਂ, ਹਰ ਕਿਸੇ ਨੂੰ ਹੁੰਦਾ ਮੈਂ ਛੇਤੀ ਵਿਹਲਾ ਹੋ ਜਾ, ਮੈਂ ਛੇਤੀ ਵਿਹਲਾ ਹੋ ਜਾ। ਹਾਂ, ਇੱਕ ਸਰਕਾਰ ਨੇ ਟੋਕਨ ਸਿਸਟਮ ਚਲਾਇਆ, ਉਹਨੂੰ ਫੋਲੋ ਕਰਨਾ ਵੀ ਬਹੁਤ ਵੱਡੀ ਗੱਲ ਆ। ਉਹਨੂੰ ਫੋਲੋ ਕਰਕੇ ਹਾਂ ਬੰਦੇ ਨੂੰ ਪਤਾ ਮੇਰੀ ਵਾਰੀ ਇੰਨੇ ਵਜੇ ਆਊਗੀ, ਮੇਰਾ ਦਸ ਨੰਬਰ ਟੋਕਨ ਆ, ਪੰਜ ਨੰਬਰ ਟੋਕਨ ਆ, ਚਾਰ ਨੰਬਰ ਆ, ਮੈਂ ਇੰਨੀ ਦੇਰ ਵੇਟ ਕਰੂੰਗਾ ਕਰੂੰਗਾ। ਉਹ ਇੱਕ ਹਰ ਲਈ ਇੱਕ ਵਾਰੀ ਬਣ ਗਈ ਨਾ, ਕਿਸੇ ਕੋਈ ਫਸਟ ਕਮ ਫਸਟ ਸਰਵ ਨਹੀਂ, ਫਸਟ ਕਮ ਫਸਟ ਸਰਵ ਹੀ ਹੈ, ਕੋਈ ਐ ਨਹੀਂ ਹੈ ਵੀ ਬੈਕਡੋਰ ਐਂਟਰੀ ਹੋ ਰਹੀ ਹੈ। ਉਹ ਚੀਜ਼ ਬਹੁਤ ਵਧੀਆ, ਸਾਰੇ ਅਫਸਰ ਵਧੀਆ ਨੇ, ਸਾਰੇ ਕੁਝ ਵਧੀਆ, ਇੱਕ ਸਿਸਟਮ ਸਾਰਾ ਵਧੀਆ ਚੱਲ ਪਊਗਾ ਜਦੋਂ ਹਰ ਅਫਸਰ ਆਪਣੀ ਜ਼ਿੰਮੇਵਾਰੀ ਵਧੀਆ ਸਮਝੂਗਾ। ਤਾਂ ਭਾਜੀ ਦਾ ਇਹ ਬੜੀ ਸਿਫਤ ਹੈ, ਇਹਨਾਂ ਕੋਲ ਦੇਖਿਆ ਉੱਧਰ ਖੜ੍ਹੇ ਆ ਤਿੰਨ ਚਾਰ ਘੰਟੇ ਅਸੀਂ ਬਾਹਰ ਆਪਣਾ ਕੰਮ ਕਰਾਉਂਦੇ, ਆਪਣੀ ਵਾਰੀ ਉਡੀਕ ਕਰਦੇ। ਕਈ ਬੰਦੇ ਆਉਂਦੇ ਸੀ, ਕਦੇ ਕੋਈ ਫੋਨ ਲਾ ਦੇਣਾ, ਕੁਛ ਕਰ ਦੇਣਾ, ਪਰ ਭਾਜੀ ਨੇ ਆਪਣੇ ਸਿਸਟਮ ਨਾਲ ਹੀ ਕੰਮ ਕਰਨਾ ਤੇ ਉਹ ਸਿਸਟਮ ਨਾਲ ਹੀ ਤਹਿਸੀਲਦਾਰ ਸਾਹਿਬ ਆਪਣਾ ਕੰਮ ਕਰਦੇ ਆ, ਬਹੁਤ ਵਧੀਆ ਕਰ ਰਹੇ ਨੇ। ਇਹੋ ਜਿਹੇ ਅਫਸਰ ਇਹਨਾਂ ਨੂੰ ਤਾਂ ਸਗੋਂ ਟ੍ਰੇਨਿੰਗ ਲਈ ਭੇਜਣਾ ਚਾਹੀਦਾ। ਜਿਹੜੇ ਬਾਕੀ ਵੀ ਕਿਸੇ ਅਫਸਰ ਨੂੰ ਕੋਈ ਪ੍ਰੋਬਲਮ ਆਉਂਦੀ ਆ, ਉਹ ਇੱਕ ਸੈਸ਼ਨ ਹੋਣਾ ਚਾਹੀਦਾ, ਕਾਉਂਸਲਿੰਗ ਹੋਣੀ ਚਾਹੀਦੀ ਸਾਰੇ ਆਫੀਸਰਸ ਦੀ, ਜੋ ਮੈਨੂੰ ਲੱਗਦਾ ਮੇਰਾ ਪਰਸਨਲ ਉਹ ਆ ਰਾਏ ਆਪਦੀ ਵੀ ਕਾਉਂਸਲਿੰਗ ਹੋਣੀ ਚਾਹੀਦੀ ਹੈ ਸਾਰੇ ਆਫੀਸਰ ਦੀ। ਹਾਂ, ਸਾਰੇ ਆਫੀਸਰਸ ਨੂੰ ਪ੍ਰੋਬਲਮ ਹੈ, ਕਿਹਦਾ ਜੀ ਕਰਦਾ ਵੀ ਕੰਨ ਨੂੰ ਫੋਨ ਲਾ ਲਈਏ, ਕਿਸੇ ਦੀ ਗੱਲ ਸੁਣੀਏ ਆਪਾਂ। ਜੇ ਕੰਮ ਸਹੀ ਤਰੀਕੇ ਨਾਲ ਕਰੋ, ਕੰਮ ਸਹੀ ਤਰੀਕੇ ਨਾਲ ਕਰਨਾ ਵੀ ਬਹੁਤ ਔਖਾ ਅੱਜ ਦੀ ਡੇਟ 'ਚ। ਇਹ ਕਰਦੇ ਨੇ, ਇਹ ਐਗਜ਼ਾਮਪਲ ਸੈੱਟ ਕਰਦੇ ਆ ਇਹ। ਇਹਨਾਂ ਇਹਨਾਂ ਦੇ ਨਾਲ ਵੀ ਕੋਈ ਜੇ ਕਿਸੇ ਭੈਣ ਭਰਾ ਨੂੰ ਕੋਈ ਤਕਲੀਫ ਹੁੰਦੀ, ਇਹਨਾਂ ਨਾਲ ਰਾਬਤਾ ਕਰੋ, ਇਹ ਦੱਸਣਗੇ ਵੀ ਕਿੱਦਾਂ ਪ੍ਰੈਸ਼ਰ ਹੈਂਡਲ ਕਰਨਾ। ਇੰਨਾ ਪ੍ਰੈਸ਼ਰ ਹੈਂਡਲ ਕਰਨਾ ਸੌਖਾ ਨਹੀਂ ਹੈ। ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਬਹਿ ਕੇ ਪਬਲਿਕ ਦਾ ਹੀ ਕੰਮ ਕਰਨਾ ਨਾ, ਸਾਰਾ ਦਿਨ ਪਬਲਿਕ ਲਈ ਹੀ ਉਹ ਬੈਠੇ ਨੇ ਇਹ, ਤਾਂ ਉਹ ਕੰਮ ਕਰਨਾ ਕਿੱਦਾਂ ਕਰਨਾ ਇਹਨਾਂ ਤੋਂ ਸਿੱਖਣਾ, ਇਹ ਬਹੁਤ ਵੱਡੀ ਐਗਜ਼ਾਮਪਲ ਨੇ ਭਾਜੀ। ਧੰਨਵਾਦ ਭਾਜੀ, ਇਹੀ ਮੈਂ ਕਹਿਣਾ ਚਾਹੁੰਦਾ ਸੀ। ਬਹੁਤ ਵਧੀਆ ਲੱਗਿਆ, ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ, ਸਾਰੀ
ਜੀ ਆਇਆਂ,
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਟੀਮ ਬਹੁਤ ਵਧੀਆ।
ਜੀ ਆਇਆਂ,
ਸੋ ਸੰਗਤ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਸਾਰਾ ਪੰਜਾਬ ਹੀ ਇਸੇ ਸਿਸਟਮ ਦੇ ਤਹਿਤ ਚੱਲੇ, ਇਮਾਨਦਾਰੀ ਦੇ ਨਾਲ ਬਿਨਾਂ ਰਿਸ਼ਵਤ ਤੋਂ ਸਾਰੇ ਕੰਮ ਹੋਣ ਸਾਡੇ, ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿੰਨੇ ਵੀ ਆਪਾਂ ਬੈਠੇ ਹਾਂ ਸਾਰਿਆਂ ਨੂੰ ਬੇਨਤੀ ਹੈ, ਲਿੰਕ ਸਾਰਿਆਂ ਕੋਲ ਚੱਲ ਜਾਣਾ, ਜਿੰਨੇ ਵੀ ਤੁਹਾਡੇ WhatsApp group ਹੈ ਸਾਰਿਆਂ ਤੱਕ ਪਹੁੰਚਾ ਦਿਓ, ਕਿਉਂਕਿ ਇਹੋ ਜਿਹੀਆਂ ਗੱਲਾਂ, ਇਹੋ ਜਿਹੀਆਂ ਵੀਡੀਓ ਸਭ ਦੇ ਕੋਲ ਜਾਣੀਆਂ ਚਾਹੀਦੀਆਂ ਨੇ। ਪੰਜਾਬ ਦੇ ਇਕੱਲੇ ਇਕੱਲੇ ਮੋਬਾਈਲ ਦੇ ਵਿੱਚ ਇਹ ਵੀਡੀਓ ਚੱਲਣੀ ਚਾਹੀਦੀ ਹੈ, ਤਾਂ ਕਿ ਜੇ ਕੋਈ ਬੰਦਾ ਕਿਤੇ ਗਲਤ ਰਾਹ ਤੇ ਤੁਰਿਆ ਵੀ ਪਿਆ ਨਾ, ਉਹਨੂੰ ਵੀ ਥੋੜ੍ਹੀ ਬਹੁਤੀ ਸ਼ਰਮ ਆਵੇ ਤੇ ਉਹ ਆਪਣਾ ਰਾਹ ਸਹੀ ਕਰ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ, ਸਾਰੀ ਟੀਮ ਦਾ ਧੰਨਵਾਦ। ਇੱਕ ਵਾਰੀ ਫਿਰ ਤੋਂ ਮੈਂ ਆਪਣੀ ਜਥੇਬੰਦੀ ਖਾਲਸਾ ਪ੍ਰਚਾਰ ਮਿਸ਼ਨ, ਜਿਹਦੇ ਬਾਰੇ ਸਰ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਗੁਰੂ ਸਾਹਿਬ ਦੀ ਕਿਰਪਾ ਨਾਲ ਫ੍ਰੀ ਐਜੂਕੇਸ਼ਨ ਸੈਂਟਰ ਸਕੂਲ ਦੀ ਸੇਵਾ ਮਹਾਰਾਜ ਲੈ ਰਹੇ ਨੇ ਸਾਡੇ ਤੋਂ, ਅੱਠਵੀਂ ਤੱਕ ਚੱਲ ਰਿਹਾ ਹੈ। ਅੱਗੋਂ ਨੌਵੀਂ, ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਦੇ ਲਈ ਅਸੀਂ ਸਕੂਲ ਦੇ ਨਾਲ ਲੱਗਦਾ ਹੀ ਪਲਾਟ ਖਰੀਦਿਆ ਇੱਕ ਸਾਢੇ ਤਿੰਨ ਸੌ ਗਜ ਦਾ, ਤੇ ਉਸੇ ਦੀ ਰਜਿਸਟਰੀ ਦੇ ਲਈ ਅਸੀਂ ਇੱਥੇ ਆਏ ਸੀ। ਤੇ ਸੰਗਤਾਂ ਨੂੰ ਬੇਨਤੀ ਹੈ ਕਿ ਆਪਾਂ ਬਿਲਕੁਲ ਫ੍ਰੀ ਆਫ ਕੋਸਟ ਬੱਚਿਆਂ ਨੂੰ ਪੜ੍ਹਾ ਰਹੇ ਹਾਂ, ਤੇ ਵੱਧ ਤੋਂ ਵੱਧ ਸਹਿਯੋਗ ਵੀ ਆਪ ਜੀ ਨਾਲ ਜੁੜੋ ਸਾਡੇ, ਤਾਂ ਕਿ ਅੱਜ ਸਾਡੇ ਕੋਲ ਦੋ ਸੌ ਬੱਚਾ ਪੜ੍ਹ ਰਿਹਾ, ਕੱਲ੍ਹ ਨੂੰ ਅਸੀਂ ਦੋ ਹਜ਼ਾਰ ਬੱਚਾ ਵੀ ਪੜ੍ਹਾਈਏ। ਬੱਚਿਆਂ ਤੋਂ ਕੋਈ ਫੀਸ ਨਹੀਂ ਲਈ ਜਾਂਦੀ, ਪਰ ਮਾਇਆ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ। ਉਹ ਸਾਰਿਆਂ ਨੇ ਰਲ ਮਿਲ ਕੇ ਸਭ ਨੇ ਆਪਣੇ ਆਪਣੇ ਯੋਗਦਾਨ ਦੇ ਨਾਲ ਹੀ ਇਹ ਕਾਰਜ ਜਿਹੜਾ ਹੋਣਾ ਜੀ। ਸੋ ਸਾਰਿਆਂ ਦਾ ਧੰਨਵਾਦ, ਜੁੜੇ ਰਹੋ ਖਾਲਸਾ ਪ੍ਰਚਾਰ ਮਿਸ਼ਨ YouTube channel ਦੇ ਨਾਲ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਵਿੱਚ ਨਵੀਂ ਸ਼ਖਸੀਅਤ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਆਇਆਂ।
ਬਹੁਤ ਬਹੁਤ ਸ਼ੁਕਰੀਆ।